ਫਿਲਹਾਲ ਪੰਜਾਬ ਦੇ ਵਿੱਚ ਸਿਆਸੀ ਰੁਝਾਨ ਤੇਜ਼ ਹੋਣ ਲੱਗਿਆ। ਉਹ ਤਾਂ ਕਹਿ ਰਹੇ ਹਾਂ ਕਿਉਂਕਿ ਵੀਹ ਸੌ ਸਤਾਈ ਆਉਣ ਦੇ ਵਿੱਚ ਹੁਣ ਕੁਝ ਸਾਲ ਰਹਿ ਗਏ, ਕੁਝ ਸਮਾਂ ਰਹਿ ਗਿਆ, ਔਰ ਇਹ ਉਹ ਸਮਾਂ ਹੈ ਜਦੋਂ ਹੁਣ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਵਿਚਾਰ ਕਰਨ ਲੱਗ ਜਾਂਦੀਆਂ ਨੇ, ਅਗਲੇ ਪ੍ਰੋਗਰਾਮ ਉਲੀਕਣੇ ਕਿਸ ਤਰ੍ਹਾਂ ਉਲੀਕਣੇ ਹੈ, ਪ੍ਰੋਗਰਾਮ ਬਣਾਏ ਜਾਣ ਲੱਗਦੇ ਨੇ। ਔਰ ਉਹਨਾਂ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਵੱਡਾ ਔਰ ਜ਼ਰੂਰੀ ਪ੍ਰੋਗਰਾਮ ਪੰਥਕ ਪਾਰਟੀ shiromani akali dal ਕਿੱਧਰ ਜਾਵੇਗੀ ਜਾਂ ਬੀਜੇਪੀ ਦਾ ਜਿਹੜਾ ਗੱਠਜੋੜ ਹੈ ਉਹ ਕਿੱਧਰ ਵੱਲ ਨੂੰ ਹੋਵੇਗਾ। ਖਾਸ ਤੌਰ ਤੇ ਅੱਜ ਗੱਠਜੋੜਾਂ ਤੇ ਹੀ ਗੱਲ ਕਰਾਂਗੇ, ਕੁਝ ਨਾਮ ਜ਼ਰੂਰੀ ਨੇ ਉਹ ਲਵਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸ਼ੁਰੂਆਤ ਇਸੇ ਗੱਲ ਤੋਂ ਕਰਦੇ ਹਾਂ ਕਿਉਂਕਿ ਬੀਜੇਪੀ ਦਾ ਗੱਠਜੋੜ ਹੁਣ ਕਿੱਧਰ ਵੱਲ ਨੂੰ ਹੋਵੇਗਾ ਹਰ ਕੋਈ ਇਹ ਜਾਣਨਾ ਚਾਹੁੰਦਾ ਆ। ਅਕਾਲੀ ਦਲ ਬੇਅੰਤ ਹੁੰਦੇ ਜਾ ਰਹੇ ਹੈ, ਇਹ ਵੀ ਹਰ ਕੋਈ ਜਾਣਦਾ ਆ, ਪਰ ਤੁਹਾਡੇ ਹਿਸਾਬ ਨਾਲ ਬੀਜੇਪੀ ਕੀ ਸਟ੍ਰੈਟਜੀ ਅਖਤਿਆਰ ਕਰ ਰਹੀ ਹੈ ਪੰਜਾਬ ਲਈ?
ਦੇਖੋ, ਜੋ ਮੈਂ ਇੱਕ ਰਾਜਨੀਤਿਕ ਵਿਸ਼ਲੇਸ਼ਕ ਤੌਰ ਤੇ ਸਮਝਦਾ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇੱਕ ਅਲੱਗ ਦਿਸ਼ਾ ਵੱਲ ਚੱਲ ਰਹੀ ਹੈ। ਉਹ ਸਿਆਸਤ ਪੰਜਾਬ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜੀ ਪੰਜਾਬ ਦੇ ਇਤਿਹਾਸ ਵਿੱਚ ਕਦੀ ਨਹੀਂ ਬਣੀ। ਉਹਨਾਂ ਦੀ ਵਰਕਿੰਗ ਤੋਂ, ਉਹਨਾਂ ਦੇ ਸਟਾਈਲ ਤੋਂ ਇਹ ਨਜ਼ਰ ਆ ਰਿਹਾ ਹੈ ਕਿ ਪੰਜਾਬ ਦੇ ਵਿੱਚ ਉਹ ਇੱਕ ਧਿਰ ਨਾਲ ਨਹੀਂ, ਉਹ ਦੋ ਤਿੰਨ ਧਿਰਾਂ ਦੇ ਨਾਲ ਬਰਾਬਰ ਜਿਹੜਾ ਉਹ ਚੱਲ ਕੇ ਇੱਕ ਮਹਾਗਠਬੰਧਨ ਵੱਲ ਨੂੰ ਤੁਰਦੇ ਪਏ ਨੇ। ਦੇਖੋ, ਤੁਹਾਨੂੰ ਮੈਂ ਤਸਵੀਰ ਤੱਥਾਂ ਦੇ ਆਧਾਰ ਤੇ ਸਮਝਾਵਾਂਗਾ, ਥੋੜੀ ਜਲਦੀ ਸਮਝ ਆ ਜਾਏਗੀ। ਭਾਰਤੀ ਜਨਤਾ ਪਾਰਟੀ ਸ਼ਹਿਰੀ ਖੇਤਰਾਂ ਦੇ ਵਿੱਚ ਬਹੁਤ ਮਜ਼ਬੂਤੀ ਦੇ ਤੌਰ ਦੇ ਉੱਤੇ ਖੜੀ ਹੈ। ਤੁਸੀਂ ਪਿਛਲੇ ਸਾਲ ਦੀਆਂ ਲੋਕ ਸਭਾ ਦੀਆਂ ਚੋਣਾਂ ਵੇਖ ਲਓ ਤੇ ਫਿਰੋਜ਼ਪੁਰ ਦੇ ਨੌ ਹਲਕੇ ਜਿੱਥੋਂ ਰਾਣਾ ਸੋਢੀ ਚਾਰ ਪੰਜ ਹਜ਼ਾਰ ਵੋਟ ਤੋਂ ਹਰਿਆ, ਯਾਨੀ ਇੱਕ ਹਲਕੇ ਦੇ ਵਿੱਚੋਂ ਪੰਜ ਸੌ ਵੋਟ ਔਨ ਐਵਰੇਜ ਹਰਿਆ ਬੀਜੇਪੀ, ਯਾਨੀ ਨੌ ਹਲਕਿਆਂ 'ਚ ਉੱਥੇ ਮਜ਼ਬੂਤ ਹੈ। ਲੁਧਿਆਣਾ ਰਵਨੀਤ ਬਿੱਟੂ ਨੌ ਹਲਕਿਆਂ ਦੇ ਵਿੱਚੋਂ ਵੀਹ ਹਜ਼ਾਰ ਵੋਟਾਂ ਤੇ ਹਰਿਆ। ਹਾਲਾਂਕਿ ਚਲੋ ਬਾਹਰੋਂ ਦਾਖਾ ਦੂਖਾ ਤੋਂ ਕਿਸਾਨੀ ਐਜੀਟੇਸ਼ਨ ਕਰਕੇ ਘੱਟ ਪਈਆਂ ਵੋਟਾਂ, ਤੇ ਮਤਲਬ ਫਿਰ ਵੀ ਲੁਧਿਆਣਾ ਦੇ ਨੌ ਹਲਕਿਆਂ ਦੇ ਵਿੱਚੋਂ ਵੀਹ ਹਜ਼ਾਰ ਵੋਟਾਂ ਤੇ ਹਰਿਆ। ਇਉਂ ਹੀ ਜਲੰਧਰ ਸ਼ਹਿਰ ਦੀਆਂ ਚਾਰੋਂ ਸੀਟਾਂ ਤੇ ਸੁਸ਼ੀਲ ਰਿੰਕੂ ਨੇ ਆਪਣਾ ਬਹੁਤ ਤਿੱਖੇ ਢੰਗ ਦੇ ਨਾਲ ਦਬਦਬਾ ਕਰਕੇ ਅਗਾਂਹ ਜਿੱਤ ਪ੍ਰਾਪਤ ਕੀਤੀ ਹੈ। ਜਿਹੜੇ ਪਿੰਡਾਂ ਦੇ ਵਿੱਚ ਵੀ ਆ, ਔਨ ਐਵਰੇਜ ਉਹਨਾਂ ਦਾ ਵੋਟ ਬੈਂਕ ਵਧਿਆ। ਹਜੇ ਆਪਾਂ ਪਿੰਡਾਂ ਦੀ ਗੱਲ ਨਾ ਛੱਡ ਦਈਏ, ਫਿਰ ਵੀ ਆਪਾਂ ਜਿਹੜੀ ਕੰਢੀ ਬੈਲਟ ਆ, ਪਠਾਨਕੋਟ, ਦਸੂਹਾ, ਸੁਜਾਨਪੁਰ, ਮੁਕੇਰੀਆਂ, ਟਾਂਡਾ, ਫਗਵਾੜਾ, ਹੁਸ਼ਿਆਰਪੁਰ ਸਿਟੀ, ਮੋਹਾਲੀ, ਅਨੰਦਪੁਰ ਸਾਹਿਬ, ਕੁਰਾਲੀ, ਡੇਰਾ ਬੱਸੀ, ਖਰੜ, ਇਹ ਸਾਰਾ ਨਿਕਲਦੇ ਨਿਕਲਦੇ ਬੀਜੇਪੀ ਇੱਕ ਸਟਰੋਂਗ ਹੋਲਡ ਬਣਾ ਚੁੱਕੀ। ਜੇ ਹੁਣ ਤੁਸੀਂ ਖਰੜ 'ਚ ਚੱਲ ਜਾਓ, ਉੱਥੇ ਡੈਮੋਗ੍ਰਾਫੀ ਚੇਂਜ ਹੋ ਚੁੱਕੀ ਹੈ, ਉੱਥੇ ਵੋਟਰ ਹੀ ਚੇਂਜ ਹੋ ਚੁੱਕਾ, ਉੱਥੇ ਸਾਰਾ ਵੋਟਰ ਹਿਮਾਚਲ ਦਾ ਆ ਚੁੱਕਾ ਹੋਇਆ ਔਰ ਮੈਕਸਿਮਮ ਵੋਟਰ ਹਿਮਾਚਲ ਦਾ ਉੱਥੇ। ਤੁਸੀਂ ਖਰੜ 'ਚ ਕਦੀ ਸਰਵੇ ਕਰਕੇ ਆਓ, ਉੱਥੇ ਪੰਜਾਬੀ ਘੱਟ ਗਏ ਨੇ। ਜੱਟਾਂ ਨੇ ਤਾਂ ਆਪਣੀਆਂ ਜ਼ਮੀਨਾਂ ਵੇਚਤੀਆਂ, ਕਿਸਾਨਾਂ ਨੇ ਵੇਚ ਕੇ ਉੱਥੇ ਜਿਹੜੇ ਫਲੈਟ ਤਿਆਰ ਹੋਏ, ਘਰ ਤਿਆਰ ਹੋਏ ਆ, ਉਹਨਾਂ ਦੇ ਵਿੱਚ ਹਿਮਾਚਲ ਦੇ ਜ਼ਿਆਦਾਤਰ ਲੋਕ ਆ ਗਏ ਨੇ। ਠੀਕ ਹੈ, ਹੁਣ ਉਹ ਸੀਟਾਂ ਤੇ ਮੈਂ ਬੀਜੇਪੀ ਨੂੰ ਮਜ਼ਬੂਤ ਮੰਨਦਾ। ਜੀਰਕਪੁਰ ਵੀ ਇਹੀ ਹਾਲ ਹੋਇਆ, ਪਟਿਆਲੇ ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਅਬੋਹਰ ਵੱਲ ਜਾਖੜ ਹੋਰਾਂ ਦਾ ਪ੍ਰਭਾਵ ਚਲਾ ਗਿਆ, ਸੰਗਰੂਰ ਤੋਂ ਜਿਵੇਂ ਆਪਣੇ ਅਰਵਿੰਦ ਖੰਨਾ ਨੇ, ਠੀਕ ਹੈ ਨਾ, ਸ਼ਹਿਰੀ ਮਜ਼ਬੂਤ ਕਰ ਲਿਆ। ਕਰੀਬ ਕਰੀਬ ਜੇ ਮੈਂ ਇੱਕ ਸਰਵੇਖਣ ਕਰਾਂ, ਚਾਲੀ ਤੋਂ ਪੰਤਾਲੀ ਸੀਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਮਜ਼ਬੂਤ ਸਥਿਤੀ ਦੇ ਵਿੱਚ ਸੂਬੇ 'ਚ ਖੜੀ ਹੈ। ਲੇਕਿਨ ਹੁਣ ਦੂਜਾ ਪਹਿਲੂ ਆਂਦਾ ਹੈ ਕਿ ਪਿੰਡਾਂ ਵੱਲ ਨੂੰ ਕਿਵੇਂ ਜਾਣਾ। ਅੱਛਾ, ਪਿੰਡਾਂ ਵੱਲ ਨੂੰ ਬੀਜੇਪੀ ਦੀ ਹਜੇ ਅਸੈਪਟੈਂਸ ਨਹੀਂ ਹੈਗੀ ਤੇ ਦਲਿਤ ਵੋਟਰਾਂ 'ਚ ਵੀ, ਪਿੰਡਾਂ ਦੇ ਦਲਿਤ ਵੋਟਰਾਂ 'ਚ ਵੀ ਨਹੀਂ ਹੈਗੀ। ਉਹਦੇ ਦੋ ਦੋ ਰੀਜ਼ਨ ਹੈਗੇ ਆ। ਪਹਿਲਾ ਰੀਜ਼ਨ ਹੈਗਾ ਹੈ ਬਈ ਪਿੰਡਾਂ ਦੇ ਵਿੱਚ ਕਿਸਾਨੀ ਦਾ ਮੁੱਦਾ ਹਜੇ ਭਖਿਆ ਹੋਇਆ। ਉਹ ਹਜੇ ਜੇ ਕਹੀਏ ਕਿ ਦੋ ਹਜ਼ਾਰ ਇੱਕੀ ਦਾ ਅੰਦੋਲਨ ਹੈ, ਹਜੇ ਉਹਦੀ ਲੋਕਾਂ ਦੇ ਦਿਲਾਂ 'ਚ ਗੱਲ ਸ਼ਾਂਤ ਹੋ ਗਈ, ਉਹ ਨਹੀਂ ਹੋਈ। ਪਰ ਹੜ੍ਹਾਂ ਦਾ ਪ੍ਰਭਾਵ ਪੈ ਗਿਆ ਬਈ ਜਿਹੜਾ ਡੈਮਾਂ ਤੋਂ ਪਾਣੀ ਛੱਡਿਆ ਗਿਆ, ਸਾਡਾ ਨੁਕਸਾਨ ਹੋਇਆ, ਡੈਮ ਜਿਹੜੇ ਕੇਂਦਰ ਸਰਕਾਰ ਦੇ ਅਧੀਨ ਆ, ਇਹਦਾ ਪ੍ਰਭਾਵ ਹੈਗਾ। ਫਿਰ ਪੰਜਾਬ ਦੇ ਕੋਈ ਮੁੱਦੇ ਆ ਜਿਹੜੇ ਲੱਗਦਾ ਕਿਸਾਨੀ ਦੇ ਮੁੱਦੇ ਹੱਲ ਨਹੀਂ ਹੋਏ ਹਜੇ, ਤੇ ਜਿਵੇਂ ਪਟਿਆਲਾ ਸ਼ੰਭੂ ਬੈਰੀਅਰ ਤੇ ਰੋਕੀ ਰੱਖਿਆ, ਹਰਿਆਣੇ ਐਂਟਰ ਨਹੀਂ ਕੀਤਾ ਕਿਸਾਨਾਂ ਨੂੰ। ਫਿਰ ਇਵੇਂ ਦਲਿਤਾਂ ਦੇ ਮਨ ਦੇ ਵਿੱਚ ਇਹ ਹੈਗੀ ਹੈ ਗੱਲ ਬਈ ਇਹ ਹਿੰਦੂਤਵ ਦੀ ਪਾਰਟੀ ਹੈ, ਹਿੰਦੂ ਦੀ ਪਾਰਟੀ ਹੈ, ਇਹ ਸਟਰੋਂਗ ਹਿੰਦੂ ਦੀ ਪਾਰਟੀ ਹੈ। ਇਸ ਕਰਕੇ ਦਲਿਤਾਂ ਨੂੰ ਉਹ ਪੁਰਾਣੀ ਗੱਲ ਹਜੇ ਵੀ ਉਹਨਾਂ ਦੇ ਜ਼ਿਹਨ ਚੋਂ ਨਹੀਂ ਨਿਕਲਦੀ ਕਿ ਜਦੋਂ ਪੁਰਾਣਾ ਦੌਰ ਸੀਗਾ ਤੇ ਉਸ ਦੌਰਾਨ ਜਿਹੜੇ ਦਬੰਗ ਹਿੰਦੂ ਸੀ ਜਾਂ ਜਿਨ੍ਹਾਂ ਨੂੰ ਕਹਿ ਦਈਏ ਬ੍ਰਾਹਮਣ, ਉੱਚ ਬ੍ਰਾਹਮਣ ਕੋਟੀ ਸੀਗੇ, ਤੇ ਉਹ ਦਲਿਤਾਂ ਨੂੰ ਦੂਰ ਰੱਖਦੇ ਸੀਗੇ, ਠੀਕ ਹੈ, ਮੰਦਰਾਂ ਦੇ ਵਿੱਚ ਇਜਾਜ਼ਤ ਨਹੀਂ ਸੀਗੀ ਉਹਨਾਂ ਨੂੰ ਜਾਣ ਦੀ। ਉਹ ਚੀਜ਼ਾਂ ਹਜੇ ਤੱਕ ਨਿਕਲੀਆਂ ਨਹੀਂ। ਦੇਖੋ ਹਜੇ ਵੀ ਉਹੀ ਪਾੜਾ ਕਿੰਨਾ, ਹਜੇ ਵੀ ਪਾੜਾ ਬਦਲਿਆ ਨਹੀਂ ਹੈ। ਅੱਜ ਵੀ ਪਿੰਡਾਂ ਦੇ ਵਿੱਚ ਚੱਲ ਜਾਓ, ਜਿਹੜੇ ਆਪਣੇ ਦਲਿਤ ਭਾਈਚਾਰੇ ਦੇ ਮਜ਼੍ਹਬੀ ਲੋਕ ਨੇ, ਅੱਜ ਵੀ ਉਹਨਾਂ ਦੀ ਆਬਾਦੀ ਅਲੱਗ ਹੈ, ਜੱਟਾਂ ਜ਼ਮੀਂਦਾਰਾਂ ਦੀ ਅਲੱਗ ਆਬਾਦੀ ਅਲੱਗ ਹੈ, ਕਈ ਜਗ੍ਹਾ ਸ਼ਮਸ਼ਾਨ ਘਾਟ ਹਜੇ ਵੀ ਅਲੱਗ-ਅਲੱਗ ਹੈ ਦੋਨਾਂ ਦੇ, ਠੀਕ ਹੈ ਨਾ। ਇਸ ਕਰਕੇ ਉਹਨਾਂ ਦੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹਜੇ ਸਮਾਜਿਕ ਤੌਰ ਦੇ ਉੱਤੇ ਇਕੱਠੀਆਂ ਨਹੀਂ ਹੋਈਆਂ, ਹਜੇ ਇੱਕੋ ਵਿਚਾਰਧਾਰਾ ਅਲੱਗ-ਅਲੱਗ ਚੱਲਦੀ ਹੈ। ਇਸ ਕਰਕੇ ਜਦੋਂ ਭਾਰਤੀ ਜਨਤਾ ਪਾਰਟੀ ਹਿੰਦੂ ਰਾਸ਼ਟਰ, ਹਿੰਦੂ ਦੀ ਗੱਲ ਜ਼ਿਆਦਾ ਕਰਦੀ ਹੈ ਤੇ ਉਹ ਦਲਿਤ ਦੇ ਵਿੱਚ ਇਹ ਆਂਦਾ ਕਿ ਬਈ ਅਸੀਂ ਸਾਡਾ ਅਸੀਂ ਅੱਜ ਜੇ ਮੈਲਾ ਢੋਂਦੇ ਪਏ ਹਾਂ, ਇਹ ਕੰਮ ਕਰਦੇ ਪਏ ਹਾਂ, ਤੇ ਅਸੀਂ ਇਹ ਕੌਮ ਨੇ ਸਾਨੂੰ ਬਹੁਤ ਦੂਰ ਰੱਖਿਆ। ਜਿਹੜੀ ਉਹਨਾਂ ਦੀ ਮਾਨਸਿਕਤਾ, ਜਿਹੜੀ ਉਹਨਾਂ ਦੀ ਸੋਚ ਆ। ਔਰ ਹੋਇਆ ਵੀ ਇਦਾਂ ਕਿ ਉਹ ਜਿਹੜਾ ਵਾ ਦਲਿਤਾਂ ਦੇ ਜਿਹੜੇ ਉਸ ਟਾਈਮ ਦੀਆਂ ਆਬਾਦੀਆਂ ਸੀ, ਜਦੋਂ ਪੁਰਾਣੇ ਦੌਰ ਤੇ ਚੱਲ ਜਾਈਏ ਤੇ ਤੁਸੀਂ ਵੇਖਿਆ ਹੋਣਾ ਪੁਰਾਣੇ ਦੌਰ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਦੇ ਵਿੱਚ ਤੁਹਾਨੂੰ ਕਹਾਣੀਆਂ ਵੀ ਪੜ੍ਹਨ ਨੂੰ ਮਿਲਦੀਆਂ ਹੋਣੀਆਂ, ਕਿਤਾਬਾਂ 'ਚ ਵੀ ਲਿਖਿਆ ਹੁੰਦਾ ਸੀ ਬਈ ਇਹਨਾਂ ਦੀ ਆਬਾਦੀ ਵੀ ਅਲੱਗ ਰੱਖੀ ਜਾਂਦੀ ਸੀ ਤੇ ਇਹਨਾਂ ਨੂੰ ਕੰਮ ਵੀ ਜਿਹੜੇ ਆ ਛੋਟੇ ਦਿੱਤੇ ਜਾਂਦੇ ਸੀਗੇ, ਤੇ ਜੱਟਾਂ ਜ਼ਮੀਂਦਾਰਾਂ ਦਾ, ਬ੍ਰਾਹਮਣਾਂ ਦਾ ਜਿਹੜਾ ਜ਼ਿਆਦਾ ਦਬਦਬਾ ਹੁੰਦਾ ਸੀ। ਹਜੇ ਤੱਕ ਉਹ ਜਿਹੜੀ ਵਿਚਾਰਧਾਰਾ ਹੈਗੀ ਉਹ ਪਿੰਡਾਂ ਦੇ ਵਿੱਚ ਹੈਗੀ ਆ। ਦੂਜੀ ਇੱਕ ਜਿਹੜੀ ਹੋਰ ਗੱਲ ਮੈਂ ਇਹ ਦੱਸਾਂ, ਇਸ ਕਰਕੇ ਬੀਜੇਪੀ ਜਿਹੜੀ ਹੈ ਪਿੰਡਾਂ ਵੱਲ ਨੂੰ ਕਿਵੇਂ ਜਾਣਾ, ਇਹਦੇ ਉੱਤੇ ਅਲੱਗ-ਅਲੱਗ ਉਹਨਾਂ ਦੇ ਜਿਹੜੇ ਐਨਾਲਿਸਿਸ, ਵਿਚਾਰ, ਉਹਨਾਂ ਦੀਆਂ ਮੰਥਨ ਵਾਲੀਆਂ ਟੀਮਾਂ ਬਹੁਤ ਵਰਕ ਕੀਤਾ ਪਿੰਡਾਂ ਦੇ ਵਿੱਚ ਜਾ ਕੇ। ਜਿਹੜੇ ਤਾਂ ਸ਼ਹਿਰੀ ਕਸਬੇ ਦੇ ਨਾਲ ਹਿੰਦੂਆਂ ਦੇ ਪਿੰਡ ਨੇ, ਮੰਨ ਲਓ ਜਿਵੇਂ ਟਾਂਡਾ, ਦਸੂਹਾ, ਮੁਕੇਰੀਆਂ ਦੇ ਲਾਗੇ ਪਿੰਡ ਨੇ, ਹਿੰਦੂ ਰਾਜਪੂਤਾਂ ਦੇ, ਹਿੰਦੂਆਂ ਦੇ ਪਿੰਡ ਨੇ, ਇੱਥੇ ਤਾਂ ਚਲੋ ਠੀਕ ਹੈ, ਸੈਣੀਆਂ ਦੇ ਪਿੰਡ ਨੇ, ਇੱਥੇ ਤਾਂ ਠੀਕ ਹੈ, ਬੀਜੇਪੀ ਆਪਣਾ ਪ੍ਰਭਾਵ ਕਰ ਗਈ ਹੈ। ਲੇਕਿਨ ਜਿਹੜੇ ਜੱਟਾਂ ਜ਼ਮੀਂਦਾਰਾਂ ਦੇ, ਖਾਸੇ ਦਲਿਤਾਂ ਦੇ ਪਿੰਡ ਨੇ, ਉੱਥੇ ਬੀਜੇਪੀ ਹਜੇ ਪੈਨੀਟ੍ਰੇਟ ਨਹੀਂ ਕਰ ਪਾਈ, ਡੂੰਘਾਈ 'ਚ ਨਹੀਂ ਜਾ ਪਾਈ। ਹੁਣ ਉਹਦੇ ਲਈ ਦੋ ਵਿਕਲਪ ਹੈ ਉਹਨਾਂ ਕੋਲ। ਇੱਕ ਤਾਂ ਹੈਗਾ ਕਿ ਅਕਾਲੀ ਦਲ ਨਾਲ ਸਮਝੌਤਾ ਕਰ ਲਈਏ, ਲੇਕਿਨ ਜੇ ਅਕਾਲੀ ਦਲ ਨਾਲ ਸਮਝੌਤਾ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨਾਲ ਕਰਦੇ ਆ ਤੇ ਉਹਦੇ ਵਿਚਕਾਰ ਦੋ ਉਹਨਾਂ ਨੂੰ ਮੁਸ਼ਕਲਾਂ ਵੱਡੀਆਂ ਆਉਂਦੀਆਂ। ਇੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਕਹੇਗਾ ਕਿ ਪੰਜਾਬ ਦਾ ਮੁੱਖ ਮੰਤਰੀ ਮੈਨੂੰ ਐਲਾਨੋ, ਬੀਜੇਪੀ ਨੂੰ ਉਹ ਮਨਜ਼ੂਰ ਨਹੀਂ ਹੈਗਾ। ਦੂਜਾ, ਸੁਖਬੀਰ ਸਿੰਘ ਬਾਦਲ ਦੀ ਜਿਵੇਂ ਪਾਰਟੀ ਤੇ ਕਾਫੀ ਦੋਸ਼ ਨੇ, ਬੇਅਦਬੀਆਂ ਦੇ ਦੋਸ਼ ਨੇ, ਮਤਲਬ ਆਰੋਪ ਲੱਗੇ ਹੋਏ ਨੇ, ਹੋਰ ਜਿਹੜੀ ਪਿਛਲੇ ਪੁਰਾਣੇ ਦੌਰ ਦੇ ਉੱਤੇ ਜਿੰਨੇ ਹੈਗੇ, ਉਹਦਾ ਨੁਕਸਾਨ ਬੀਜੇਪੀ ਨੂੰ ਲੱਗਦਾ ਕਿ ਸਾਨੂੰ ਸ਼ਹਿਰੀ ਖੇਤਰਾਂ 'ਚ ਹੋਏਗਾ, ਬਈ ਇਹ ਫਿਰ ਸੁਖਬੀਰ ਬਾਦਲ ਨੂੰ ਅੱਗੇ ਲਿਆ ਰਹੇ ਆ ਤੇ ਇਹਨਾਂ ਦਾ ਸ਼ਹਿਰੀ ਵੋਟਰ ਜਿਹੜਾ ਉਹ ਥੋੜਾ ਦੂਰ ਹੋਵੇਗਾ। ਇਸ ਕਰਕੇ ਬੀਜੇਪੀ ਉਹ ਤੋਂ ਡਰਦੀ ਹੈ, ਪਰ ਪਛਾਂ ਹਟਦੀ ਹੈ। ਜੋ ਤੁਸੀਂ ਦੇਖਿਆ ਹੋਣਾ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਬੀਜੇਪੀ ਦੀ ਹਾਈ ਕਮਾਨ ਜਿਹੜੀ ਹੈ, ਹਾਈ ਕਮਾਨ 'ਚ ਕੌਣ ਹੁੰਦਾ ਵਾ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ। ਇਹ ਦੋ ਹਜ਼ਾਰ ਇੱਕੀ ਤੋਂ ਬਾਅਦ ਬਿਲਕੁਲ ਦੂਰੀ ਬਣਾ ਕੇ ਚੱਲ ਰਹੇ ਆ। ਇਹਨਾਂ ਦੇ ਪਰਿਵਾਰਕ ਸਮਾਰੋਹ ਤੋਂ ਵੀ ਦੂਰ ਹੈ। ਜਾਖੜ ਦੇ ਭਤੀਜੇ ਦੇ ਵਿਆਹ ਤੇ ਨਰਿੰਦਰ ਮੋਦੀ ਜੀ ਪਹੁੰਚ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਤੇ ਨਹੀਂ ਆਏ। ਜਾਖੜ ਦੀ ਬੇਟੀ ਦੇ ਭਤੀਜੇ ਦੇ ਵਿਆਹ ਤੇ ਅਮਿਤ ਸ਼ਾਹ ਤੋਂ ਲੈ ਕੇ ਸਾਰੀ ਲੀਡਰਸ਼ਿਪ ਗਈ, ਲੇਕਿਨ ਇੱਧਰ ਨਹੀਂ ਆਏ। ਇੱਧਰ ਉਹੀ ਆਏ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨੇੜਤਾ ਰੱਖਦੇ ਸੀ ਜਾਂ ਸਪੀਕਰ ਸੀਗੇ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਸਾਂਸਦ ਨੇ ਹਜੇ, ਓਮ ਬਿਰਲਾ ਸਪੀਕਰ ਆਏ, ਪੰਜਾਬ ਦੀ ਲੀਡਰਸ਼ਿਪ ਆਈ। ਸੋ ਇਹ ਲੀਡਰ ਮੈਂ ਕਹਿੰਦਾ ਕਿ ਆਏ। ਇਸ ਕਰਕੇ ਜਿੱਥੋਂ ਪਿਕਚਰ ਕਲੀਅਰ ਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਟੌਪ ਲੀਡਰਸ਼ਿਪ ਜਿਹੜੀ, ਜਿਨ੍ਹਾਂ ਦੇ ਵਿੱਚ ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਦੀ ਟੀਮ ਹੈ, ਉਹ ਇਹਨਾਂ ਤੋਂ ਦੂਰੀ ਬਣਾ ਕੇ ਚੱਲ ਰਹੀ ਹੈ। ਅੱਛਾ, ਉਸ ਉਹਨਾਂ ਨੇ ਹੁਣ ਤੀਸਰਾ ਧੜਾ ਖੜਾ ਹੋ ਗਿਆ ਗਿਆਨੀ ਹਰਪ੍ਰੀਤ ਸਿੰਘ ਵਾਲਾ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੁਝ ਲਿਬਰਲ ਜਿਹੜੀਆਂ ਉਹ ਜੁੜੇ ਹੋਏ ਨੇ, ਰਖੜਾ ਜੁੜੇ ਹੋਏ ਨੇ, ਹੋਰ ਜੁੜੇ ਹੋਏ ਨੇ। ਸੋ ਇੱਕ ਧੜੇ ਨੂੰ ਇਹ ਵੀ ਖੜਾ ਪੰਜਾਬ ਦੇ ਵਿੱਚੋਂ ਹੋ ਗਿਆ ਕਿ ਇਸ ਧੜੇ ਨੂੰ ਅੱਗੇ ਕਰਕੇ ਜਿਹੜਾ ਪੰਜਾਬ ਦੇ ਵਿੱਚ ਐਸਜੀਪੀਸੀ ਚੋਣਾਂ ਕਰਾਈਆਂ ਜਾਣ। ਲੇਕਿਨ ਐਸਜੀਪੀਸੀ ਚੋਣਾਂ ਦੀ ਜਦੋਂ ਗੱਲ ਚੱਲਦੀ ਹੈ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥੇ ਹਜੇ ਵੀ ਕਮਾਨ ਹੈ ਐਸਜੀਪੀਸੀ ਚੋਣਾਂ ਦੀ। ਹਜੇ ਵੀ ਕੇਂਦਰ ਸਰਕਾਰ ਨੇ ਉਹਦੇ ਉੱਤੇ ਆਪਣਾ, ਹੁਣ ਦੋ ਤਰੀਕਾਂ ਨਿਕਲ ਗਈਆਂ, ਵਕੀਲ ਪੇਸ਼ ਨਹੀਂ ਹੋਇਆ ਸੈਂਟਰ ਗਵਰਨਮੈਂਟ ਵੱਲੋਂ, ਤੇ ਐਸਜੀਪੀਸੀ ਚੋਣਾਂ ਹਜੇ ਵੀ ਉੱਥੇ ਹੀ ਖੜੀਆਂ ਵਾ, ਨਹੀਂ ਹੋਈਆਂ। ਤੇ ਕਿਤੇ ਨਾ ਕਿਤੇ ਬਰਾਬਰ ਮੈਂ ਕਹਾਂ ਕਿ ਦੋਨਾਂ ਨੂੰ ਬੀਜੇਪੀ ਜਿਹੜੀ ਚੈੱਕ ਬੈਲੈਂਸ ਲੈ ਕੇ ਚੱਲ ਰਹੀ ਹੈ।
ਨਹੀਂ, ਬੀਜੇਪੀ ਦੀ ਕਤਾਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੈਗੇ ਆ?
ਬਿਲਕੁਲ ਹੈਗੇ ਆ। ਦੇਖੋ, ਜਿਹੜਾ ਰਖੜਾ ਪਰਿਵਾਰ ਹੈ, ਰਖੜਾ ਪਰਿਵਾਰ ਹੈਗਾ, ਉਹਨਾਂ ਦੇ ਉਹਨਾਂ ਦੇ ਭਰਾ ਦੇ ਅਮਰੀਕਾ 'ਚ ਰਹਿੰਦੇ ਨੇ, ਉਹਨਾਂ ਦੇ ਚੰਗੇ ਸੰਬੰਧ ਨੇ ਨਰਿੰਦਰ ਮੋਦੀ ਦੇ ਨਾਲ, ਇਸ ਕਰਕੇ ਤਾਰ ਤਾਂ ਜੁੜੇ ਹੋਏ ਨੇ।
ਜੀ।
ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਮੁੱਦੇ ਕੌਣ ਹੱਲ ਕਰਾਂਦਾ, ਐਸਜੀਪੀਸੀ ਚੋਣਾਂ ਕੌਣ ਜਿੱਤਦਾ ਪੰਜਾਬ? ਹੁਣ ਬਾਬਾ ਹਰਨਾਮ ਸਿੰਘ ਧੂਮਾ, ਉਹ ਤਾਂ ਸਿੱਧੇ ਬੀਜੇਪੀ ਨਾਲ ਹੈ, ਠੀਕ ਹੈ ਨਾ, ਦਮਦਮੀ ਟਕਸਾਲ ਦੇ ਮੁੱਖ ਨੇ। ਇਸ ਕਰਕੇ ਜੋ ਬੀਜੇਪੀ ਹੈ ਕਿ ਪਿੰਡਾਂ 'ਚ ਜਾਣ ਲਈ ਇਹ ਦੋ ਧੜਿਆਂ ਦੇ ਨਾਲ ਤਾਂ ਹੈਗੇ, ਤੀਜਾ ਉਹ ਦੇਖਦੇ ਪਏ ਹੈ ਕਿ ਆਮ ਆਦਮੀ ਪਾਰਟੀ ਨੇ ਚਾਲੀ ਤੋਂ ਪੰਤਾਲੀ ਟਿਕਟਾਂ ਬਦਲਣੀਆਂ ਪੰਜਾਬ 'ਚ। ਜੇ ਉਹ ਚਾਲੀ ਪੰਤਾਲੀ ਐਮਐਲਏ ਨੂੰ ਚੁੱਕ ਕੇ ਇੱਕ ਧੜਾ ਪੰਜਾਬ ਦਾ ਅਲੱਗ ਬਣ ਜਾਂਦਾ ਤੇ ਉਹਨੂੰ ਵੀ ਇਸ ਧੜੇ 'ਚ ਸ਼ਾਮਲ ਕੀਤਾ ਜਾ ਸਕਦਾ, ਕਿਉਂਕਿ ਟਿਕਟਾਂ ਤਾਂ ਬਦਲਣੀਆਂ ਆਮ ਆਦਮੀ ਪਾਰਟੀ ਨੇ। ਇਹ ਤਾਂ ਕਨਫਰਮ ਹੈ ਕਿ ਉਹਨਾਂ ਦੀ ਆ ਚੁੱਕਿਆ ਹੋਇਆ ਵਾ ਸਰਵੇ ਦੇ ਵਿੱਚ ਕਿ ਅਸੀਂ ਪੈਂਤੀ ਚਾਲੀ ਸੀਟਾਂ ਬਦਲਾਂਗੇ। ਮੰਨ ਲਓ ਜਿਹੜੀਆਂ ਪੈਂਤੀ ਚਾਲੀ ਉਹ ਸੀਟਾਂ ਬਦਲਦੇ ਆ ਪਿੰਡਾਂ ਦੇ ਵਿੱਚ ਜਾਂ ਸ਼ਹਿਰੀ ਖੇਤਰ ਨੂੰ ਛੱਡ ਦੇਣਗੇ, ਪੈਂਤੀ ਚਾਲੀ ਜਿਹੜੀਆਂ ਬਦਲਣਗੇ ਉਹਨਾਂ ਚੋਂ ਅਗਰ ਤੋਂ ਤੀਹ ਨੂੰ ਵੀ ਚੁੱਕ ਕੇ ਬੀਜੇਪੀ ਅਲੱਗ ਦਾ ਧੜਾ ਬਣਵਾ ਲੈਂਦੀ ਹੈ, ਨਾਰਾਜ਼ ਤਾਂ ਨਾਰਾਜ਼ ਹੀ ਹੋਣਾ, ਬਣਾ ਲੈਂਦੀ ਹੈ, ਕੁਝ ਹੋਰ ਲੀਡਰ ਇਕੱਠੇ ਹੋ ਜਾਂਦੇ ਤੇ ਇੱਕ ਪੰਜਾਬ ਦਾ ਧੜਾ ਹੋਰ ਬਣ ਜਾਂਦਾ। ਫਿਰ ਇੱਕ ਮਹਾਗਠਬੰਧਨ ਵਾਲੀ ਸਥਿਤੀ ਜਿਹੜੀ ਨਾ ਉਹ ਵੀ ਪੈਦਾ ਹੋ ਸਕਦੀ ਪੰਜਾਬ ਦੇ ਵਿੱਚ, ਬਈ ਫਿਰ ਉਹਦੇ 'ਚ ਬੀਜੇਪੀ ਦੀ ਅਸੈਪਟੈਂਸ ਹਰ ਪਾਸਿਓਂ ਹੋ ਜਾਂਦੀ ਹੈ। ਫਿਰ ਪਿੰਡਾਂ ਥਾਈਂ ਵੋਟਾਂ ਜਿਹੜੀਆਂ, ਮੰਨ ਲਓ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਜਾਂ ਆਹ ਜਿਹੜਾ ਨਵਾਂ ਧੜਾ ਬਣੂਗਾ ਇਹ ਜਿੱਤ ਕੇ ਆ ਜਾਂਦਾ, ਤੇ ਫਿਰ ਬੀਜੇਪੀ ਦੀ ਅਸੈਪਟੈਂਸ ਜਿਹੜੀ ਹੈ ਐਜ਼ ਏ ਮੁੱਖ ਮੰਤਰੀ ਪੰਜਾਬ 'ਚ ਹੋ ਜਾਵੇਗੀ।
ਹੂੰ
ਹੁਣ ਤੁਸੀਂ ਪੰਜਾਬ ਨੂੰ ਲੈ ਕੇ ਬੀਜੇਪੀ ਸੀਰੀਅਸ ਵੀ ਹੈ। ਤੁਸੀਂ ਇਹ ਦੇਖੋ, ਜਦੋਂ ਦੇ ਹੜ੍ਹ ਆਏ ਆ, ਰੋਜ਼ ਇੱਕ ਕੇਂਦਰ ਮੰਤਰੀ ਹਰ ਦੂਜੇ ਦਿਨ ਜਿਹੜਾ ਉਹ ਪੰਜਾਬ ਦੇ ਵਿੱਚ ਆ ਰਿਹਾ। ਅੱਜ ਵੀ ਪਠਾਨਕੋਟ ਕੇਂਦਰ ਮੰਤਰੀ ਆਏ ਹੋਏ ਨੇ ਤੇ ਪ੍ਰਧਾਨ ਮੰਤਰੀ ਆਪ ਆਏ ਨੇ, ਲਗਾਤਾਰ ਟੀਮਾਂ ਆ ਰਹੀਆਂ ਹੈਗੀਆਂ, ਪੰਜਾਬ ਦੇ ਪਿੰਡਾਂ 'ਚ ਜਾ ਰਹੇ ਹੈਗੇ ਆ। ਮਤਲਬ ਲਗਾਤਾਰ ਕੇਂਦਰ ਮੰਤਰੀ ਜਿਹੜੇ ਆ ਉਹ ਹਰ ਤੀਜੇ ਦਿਨ ਦੌਰੇ ਤੇ ਆ ਪੰਜਾਬ ਦੇ। ਸੋ ਕਿਤੇ ਨਾ ਕਿਤੇ ਬੀਜੇਪੀ ਪੰਜਾਬ ਨੂੰ ਲੈ ਕੇ ਇੱਕ ਮਾਸਟਰ ਸਟ੍ਰੋਕ ਖੇਡਣ ਦੀ ਤਿਆਰੀ ਕਰ ਰਹੀ ਹੈ। ਜੋ ਮੈਨੂੰ ਤਸਵੀਰ ਦਿਖਦੀ ਪਈ ਹੈ ਕਿ ਇਹ ਇਕੱਲਾ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੋਏਗਾ, ਇਹ ਮਹਾਗਠਬੰਧਨ ਬਣੇਗਾ ਇੱਥੇ। ਉਸ ਮਹਾਗਠਬੰਧਨ 'ਚ ਲਾਰਜੈਸਟ ਪਾਰਟੀ ਜਿਹੜੀ ਹੈ ਬੀਜੇਪੀ ਹੋਏਗੀ ਤੇ ਬਟ ਨੈਚੁਰਲ ਹੈ, ਇਹਦੇ 'ਚ ਕੋਈ ਗੱਲ ਦੀ ਸੰਸ਼ੇ ਹੀ ਹੈ ਨਹੀਂ ਗੀ ਤੇ ਬੀਜੇਪੀ ਨੂੰ ਆਫਰ ਦੇਣੀ ਪੈਣੀ ਹੈ ਬਤੌਰ ਮੁੱਖ ਮੰਤਰੀ। ਸੋ ਇਸ ਕਰਕੇ ਮੈਨੂੰ ਲੱਗਦਾ ਜਿਹੜੇ ਕੁਝ ਪੰਜਾਬ ਦੇ ਮੁੱਦੇ ਵੀ ਆ, ਉਸ ਤੋਂ ਪਹਿਲਾਂ ਪਹਿਲਾਂ ਬੀਜੇਪੀ ਉਹਨੂੰ ਹੱਲ ਕਰਨ ਦੀ ਤਿਆਰੀ ਵੀ ਕਰ ਰਹੀ ਹੈ।
ਹੂੰ
ਜਿਵੇਂ ਰਵਨੀਤ ਬਿੱਟੂ ਹੋਰਾਂ ਨੇ ਵੀ ਦੱਸ ਦਿੱਤਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਹੁਣ ਕੋਈ ਅੜਚਨ ਨਹੀਂ ਹੈਗੀ ਹੈ, ਉਹ ਬੰਦੀ ਸਿੰਘਾਂ ਦੀ ਰਿਹਾਈ ਵੀ ਕੀਤੀ ਜਾ ਸਕਦੀ ਹੈ।
ਹੂੰ
ਉਹਦੇ ਵਿੱਚ ਘਰ ਵੀ ਜਿਹੜਾ ਵਾ, ਕਿਉਂਕਿ ਅੱਗੇ ਰਵਨੀਤ ਬਿੱਟੂ ਹਮੇਸ਼ਾ ਬੋਲ ਜਾਂਦੇ ਸੀ, ਲੇਕਿਨ ਮੈਨੂੰ ਲੱਗਦਾ ਕਿ ਹੁਣ ਉਹ ਵੀ ਰਸਤਾ ਕਲੀਅਰ ਹੋ ਗਿਆ ਹੋਇਆ, ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾ ਸਕਦੀ ਹੈ। ਬੀਜੇਪੀ ਦੇ ਜਿਹੜੇ ਆਪਣੇ ਨੈਸ਼ਨਲ ਸਪੋਕਸਪਰਸਨ ਹੈ ਆਰਪੀ ਸਿੰਘ, ਉਹ ਤਾਂ ਲਗਾਤਾਰ ਕਹਿ ਰਹੇ ਆ ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਦੀ ਰਿਹਾਈ ਕਰੋ ਬਈ ਇਹ ਬਹੁਤ ਜ਼ਿਆਦਾ ਹੋ ਗਿਆ ਹੋਇਆ। ਇਸ ਦਾ ਮਤਲਬ ਉਹਨਾਂ ਦੀ ਆਪਣੀ ਲੀਡਰਸ਼ਿਪ ਦਾ ਦਬਾਅ ਵੀ ਸ਼ੁਰੂ ਹੋ ਗਿਆ ਹੋਇਆ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇੱਕ ਧੜੇ ਦੇ ਥਰੂ ਜਿਹੜਾ ਇਹ ਵੀ ਅੱਗੋਂ ਕੰਮ ਕੀਤੇ ਜਾ ਸਕਦੇ ਆ। ਹੁਣ ਅੱਗੋਂ ਜਿਹੜੀਆਂ ਗਿਰਦਾਵਰੀਆਂ ਹੋਣੀਆਂ, ਕੇਂਦਰ ਸਰਕਾਰ ਪੈਸਾ ਦੇਵੇਗੀ, ਕੇਂਦਰ ਮੰਤਰੀ ਜਿਹੜੇ ਆ ਸ਼ਿਵਰਾਜ ਸਿੰਘ ਚੌਹਾਨ ਆਪ ਆਏ ਨੇ, ਅੱਜ ਵੀ ਕੇਂਦਰੀ ਮੰਤਰੀ ਆਏ ਹੋਏ ਨੇ, ਇਹ ਲਗਾਤਾਰ ਸਰਵੇਖਣ ਕਰ ਰਹੇ ਨੇ ਪਿੰਡਾਂ ਥਾਈਂ ਕਿੱਥੇ ਕਿਸਾਨਾਂ ਨੂੰ ਸਿੱਧਾ ਪੈਸਾ ਇਹ ਅਗਰ ਦਿੰਦੇ ਆ। ਉਧਰੋਂ ਰਾਜਪਾਲ ਜਿਹੜੇ ਗੁਲਾਬ ਚੰਦ ਕਟਾਰੀਆ, ਉਹ ਆਪਣੇ ਤੌਰ ਦੇ ਉੱਤੇ ਸਰਵੇ ਕਰ ਰਹੇ ਆ। ਅਗਲੇ ਮਹੀਨੇ ਫਿਰ ਦਸ ਗਿਆਰਾਂ ਤਰੀਕ ਨੂੰ ਆ ਰਹੇ ਨੇ ਉਹ ਪੰਜਾਬ ਦੇ ਵਿੱਚ ਸਰਵੇ ਕਰਨ। ਉਹ ਐਜ਼ ਏ ਪੈਰਲਲ ਮੁੱਖ ਮੰਤਰੀ ਪੰਜਾਬ 'ਚ ਵਰਕ ਕਰ ਰਹੇ ਆ, ਕਿ ਪਿੰਡਾਂ ਥਾਈਂ ਜਾ ਰਹੇ ਆ, ਸਾਰੀ ਰਿਪੋਰਟਾਂ ਲੈ ਰਹੇ ਆ, ਕਦੀ ਡਰੱਗ ਦੀ ਰੈਲੀ ਅਗੇਂਸਟ ਡਰੱਗ ਦੀ ਰੈਲੀ ਕੱਢ ਰਹੇ ਆ, ਹੋਰ ਵੀ ਜਿਹੜੇ ਵੱਡੇ ਵੱਡੇ ਸੰਗਠਨ ਹੈ, ਹੋਰ ਵੀ ਵੱਡੇ ਵੱਡੇ ਫੰਕਸ਼ਨਾਂ 'ਚ ਸ਼ਿਰਕਤ ਕਰ ਰਹੇ ਆ। ਕਿਤੇ ਨਾ ਕਿਤੇ ਬੀਜੇਪੀ ਜਿਹੜੀ ਹੈ ਇੱਕ ਬਹੁਤ ਤਰੀਕੇ ਨਾਲ ਪਲਾਨ ਕਰ ਰਹੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਚਾਲੀ ਪੰਤਾਲੀ ਸੀਟਾਂ ਦੇ ਆਸ-ਪਾਸ ਮੈਂ ਉਹਨਾਂ ਦਾ ਕਲੀਅਰ ਮੇਰੇ ਕੋਲ ਲਿਸਟ ਅੰਦਰ ਪਈ ਆ ਹਜੇ, ਮੈਂ ਉਹਦੇ 'ਚ ਮੈਂ ਜਿਹੜਾ ਸਰਵੇ ਕੀਤਾ, ਚਾਲੀ ਪੰਤਾਲੀ ਸੀਟਾਂ ਤੇ ਬੀਜੇਪੀ ਕਾਫੀ ਮਜ਼ਬੂਤ ਸਥਿਤੀ ਤੇ ਆ। ਲੇਕਿਨ ਜਦੋਂ ਸਿੰਗਲ ਲਾਰਜੈਸਟ ਪਾਰਟੀ ਜਿੱਤ ਕੇ ਆਏਗੀ, ਮੰਨ ਲਓ ਤੀਹ ਸੀਟਾਂ ਵੀ ਜਿੱਤ ਜਾਂਦੇ ਆ, ਬਾਕੀ ਵੀਹ ਇੱਕ ਜਿੱਤ ਜਾਂਦਾ, ਵੀਹ ਇੱਕ ਜਿੱਤ ਜਾਂਦਾ, ਫਿਰ ਸਰਕਾਰ ਬਣ ਜਾਂਦੀ ਹੈ, ਜਾਂ ਪੰਦਰਾਂ ਪੰਦਰਾਂ ਦੋਨੋਂ ਵੀ ਜਿੱਤ ਜਾਣ ਫਿਰ ਵੀ ਸਰਕਾਰ ਬਣ ਜਾਂਦੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਬੀਜੇਪੀ ਇੱਕ ਉਸ ਦਿਸ਼ਾ ਵੱਲ ਚੱਲ ਰਹੀ ਹੈ ਕਿ ਅਸੀਂ ਪੰਜਾਬ ਦੀ ਲਾਰਜੈਸਟ ਪਾਰਟੀ ਰਹੀ ਹੈ। ਦੇਖੋ, ਬੀਜੇਪੀ ਸਾਢੇ ਅੱਠ ਪਰਸੈਂਟ ਤੇ ਸੀਗੀ, ਲੇਕਿਨ ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ 'ਚ ਖੜੇ ਹੋਏ ਖਡੂਰ ਸਾਹਿਬ ਤੋਂ, ਉਹ ਜਿੱਦਾਂ ਹੀ ਖੜੇ ਹੋਏ ਪੰਜਾਬ ਦੇ ਵਿੱਚ ਹਿੰਦੂ ਵੋਟ ਪੋਲਰਾਈਜ਼ ਹੋਈ, ਕਿਉਂਕਿ ਉਹਨਾਂ ਦੇ ਜਿਹੜੀ ਆ ਆਵਾਜ਼ ਖੜਕਦੀ ਆਵਾਜ਼ ਸੀ ਤੇ ਇੱਥੇ ਪੰਜਾਬ ਦੇ ਹਿੰਦੂਆਂ ਨੂੰ ਇਹ ਲੱਗਿਆ ਕਿ ਯਾਰ ਇਹ ਅਗਰ ਇੱਥੇ ਕੱਟੜਵਾਦੀ ਖੜੇ ਹੋ ਸਕਦੇ ਆ, ਜਿਵੇਂ ਲੋਕਾਂ ਦੇ ਦੋਸ਼ ਹੈ ਕਿ ਉਹ ਕੱਟੜਵਾਦ ਦੀ ਗੱਲ ਕਰਦੇ ਆ, ਤੇ ਵੀ ਸਾਨੂੰ ਵੀ ਇੱਥੇ ਇਕੱਠੇ ਹੋਣਾ ਚਾਹੀਦਾ। ਉਹਦੇ ਨਾਲ ਹਿੰਦੂ ਪੋਲਰਾਈਜ਼ ਹੋਇਆ ਪੰਜਾਬ ਦਾ, ਔਰ ਅੱਜ ਵੀ ਪੋਲਰਾਈਜ਼ ਹੈ, ਅੱਜ ਵੀ ਹਿੰਦੂ ਸੰਗਠਿਤ ਹੋ ਚੁੱਕਾ ਪੰਜਾਬ ਦਾ। ਔਰ ਉਹ ਅੱਜ ਜਿਹੜਾ ਸਾਢੇ ਅਠਾਰਾਂ ਪਰਸੈਂਟ ਤੇ ਇਸੇ ਕਰਕੇ ਲੋਕ ਸਭਾ 'ਚ ਪਹੁੰਚਿਆ, ਇਹ ਕਿਸੇ ਲੀਡਰ ਦੀ ਬਦੌਲਤ ਨਹੀਂ ਪਹੁੰਚਿਆ, ਇਹ ਇੱਕ ਪੋਲੀਟੀਕਲ ਟ੍ਰਿਕ ਸੀਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ ਉਧਰੋਂ ਖੜੇ ਹੁੰਦੇ, ਇਧਰੋਂ ਸਰਬਜੀਤ ਸਿੰਘ ਖਾਲਸਾ ਖੜੇ ਹੁੰਦੇ ਆ, ਤੇ ਮਾਲਵਾ ਤੇ ਦੁਆਬਾ ਤੇ ਮਾਝੇ ਦੇ ਵਿੱਚ ਇੱਕ ਹਿੰਦੂ ਪੋਲਰਾਈਜੇਸ਼ਨ ਹੋਈ ਹੈ। ਉਹ ਹਿੰਦੂ ਪੋਲਰਾਈਜੇਸ਼ਨ ਨੇ ਬੀਜੇਪੀ ਦਾ ਵੋਟ ਬੈਂਕ ਵਧਾਇਆ ਪੰਜਾਬ ਦੇ ਵਿੱਚ, ਔਰ ਉਹ ਪੋਲਰਾਈਜੇਸ਼ਨ ਸਟਿਲ ਹਜੇ ਹੈਗੀ ਹੈ, ਉਹ ਦੂਰ ਨਹੀਂ ਹੋਈ। ਹੁਣ ਮੈਨੂੰ ਲੱਗਦਾ ਹੈ ਕਿ ਹਜੇ ਉਹ ਪੋਲਰਾਈਜੇਸ਼ਨ ਖਿੱਚਦੇ ਖਿੱਚਦੇ ਜਿਹੜੀ ਆ ਅੱਗੇ ਚੋਣਾਂ ਤੱਕ ਆ ਜਾਏਗੀ, ਤੇ ਉਹ ਜੇ ਸਾਢੇ ਅਠਾਰਾਂ ਪਰਸੈਂਟ ਦੇ ਤੇ ਮੈਨੂੰ ਲੱਗਦਾ ਕਿ ਫਰਕ ਤਾਂ ਸਿਰਫ ਸੱਤ ਅੱਠ ਪਰਸੈਂਟ ਦਾ ਹੀ ਹੈ। ਜਿਹਨੂੰ ਛੱਬੀ ਸਤਾਈ ਪਰਸੈਂਟ ਪੈ ਗਈ, ਸਤਾਈ ਪਰਸੈਂਟ, ਉਹਨੇ ਸਰਕਾਰ ਬਣਾ ਜਾਣੀ ਆ, ਕਿਉਂਕਿ ਮਲਟੀ ਕਾਰਨਰ ਕੰਟੈਸਟ ਪੰਜਾਬ ਦੇ ਵਿੱਚ ਜਿਹੜੀਆਂ ਚਾਹੁੰਦੀਆਂ ਏਜੰਸੀਆਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਏਜੰਸੀਆਂ ਚਾਹੁੰਦੀਆਂ ਪੰਜਾਬ 'ਚ ਮਲਟੀ ਕਾਰਨਰ ਕੰਟੈਸਟ ਹੋਵੇ। ਜਦੋਂ ਮਲਟੀ ਕਾਰਨਰ ਕੰਟੈਸਟ ਹੁੰਦਾ, ਕਾਂਗਰਸ ਖੇਰੂ ਖੇਰੂ ਹੋ ਜਾਂਦੀ ਹੈ, ਕਾਂਗਰਸ ਦੇ ਟੁਕੜੇ ਹੁੰਦੇ ਆ, ਕਾਂਗਰਸ ਦਾ ਵੋਟ ਬੈਂਕ ਡਿੱਗਦਾ, ਕੋਈ ਇੱਧਰ ਚੱਲ ਜਾਂਦਾ, ਕੋਈ ਉੱਧਰ ਚੱਲ ਜਾਂਦਾ। ਦੂਜਾ ਬੀਜੇਪੀ ਦਾ ਜਿਹੜਾ ਵੋਟ ਬੈਂਕ ਹੈ ਉਹ ਵੱਧਦਾ, ਕਿਉਂਕਿ ਸ਼ਹਿਰੀ ਖੇਤਰਾਂ 'ਚ ਚਾਲੀ ਪੰਤਾਲੀ ਸੀਟਾਂ ਤੇ ਆਲਰੇਡੀ ਕਾਫੀ ਤੇਜ਼ ਅਗਰੈਸਿਵ ਔਰ ਸੰਗਠਿਤ ਹੋ ਚੁੱਕੇ ਹੋਏ ਆ। ਉਹ ਵੋਟ ਬੈਂਕ ਅਗਰ ਚਾਲੀ ਪੰਤਾਲੀ ਸੀਟਾਂ ਤੇ ਆਪਣਾ ਸੰਭਾਲ ਕੇ ਰੱਖ ਲੈਂਦੇ ਆ ਤੇ ਬੀਜੇਪੀ ਦਾ ਰਸਤਾ ਬਹੁਤ ਰੈੱਡ ਕਾਰਪਟ ਹੈ ਪੰਜਾਬ ਲਈ। ਉਹ ਤਿਆਰੀ ਕਰਦੇ ਵੀ ਪਏ ਇਸ ਚੀਜ਼ ਤੇ। ਜਿਹੜਾ ਫਾਰਮੂਲਾ ਮੈਂ ਇਹ ਹੈ ਕਿ ਮੈਂ ਡਿਸਕਲੋਜ਼ ਕਰ ਚੱਲਾਂ ਤੁਹਾਡੇ ਚ, ਹਜੇ ਉਹਨਾਂ ਦਾ ਇੰਟਰਨਲ ਹੀ ਚੱਲ ਰਿਹਾ। ਮੈਂ ਤੁਹਾਨੂੰ ਜੋ, ਕਿਉਂਕਿ ਮੈਂ ਵਾਚਿਆ, ਮੈਂ ਦੇਖਿਆ, ਮੈਂ ਸਮਝ ਰਿਹਾ, ਮੈਂ ਏਜੰਸੀਆਂ ਦੇ ਕੰਮ ਨੂੰ ਸਮਝ ਰਿਹਾ, ਤੇ ਉਹ ਇੱਕ ਪੰਜਾਬ ਦੇ ਸ਼ਹਿਰੀ ਖੇਤਰ ਨੂੰ ਪੋਲਰਾਈਜ਼ ਕਰ ਚੁੱਕੇ ਆ। ਪਿੰਡਾਂ ਦੇ ਖੇਤਰ ਨੂੰ ਉਹਨਾਂ ਨੇ ਵੋਟਾਂ ਲੈਣ ਲਈ ਕਿਸੇ ਵੀ ਧੜਿਆਂ ਦਾ ਬਣਾ ਸਕਦੇ, ਆਪਸ ਦੇ ਵਿੱਚ ਸਮਨਵੇ ਬਣਾ ਸਕਦੇ, ਤੇ ਉਹਨਾਂ ਨੂੰ ਪੋਲਰਾਈਜ਼ ਹਿੰਦੂ ਕਰਾਉਣ ਦੀ ਲੋੜ ਨਹੀਂ ਆ, ਕਿਉਂਕਿ ਹੋ ਚੁੱਕਾ ਹੈ। ਜੇ ਜਦੋਂ ਚੋਣਾਂ ਆਣੀਆਂ, ਹੋਰ ਹਿੰਦੂ ਪੋਲਰਾਈਜ਼ ਹੋ ਜਾਏਗਾ।
ਡਾਕਟਰ ਸਾਹਿਬ, ਜਦੋਂ ਅਸੀਂ ਵਿਧਾਨ ਸਭਾ ਦੀ ਗੱਲ ਕਰਦੇ ਹਾਂ, ਵਿਧਾਨ ਸਭਾ ਚੋਣਾਂ ਦੀ ਗੱਲ ਕਰਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣਾ, ਉਹਨਾਂ ਦਾ ਸਿਆਸਤ ਵਿੱਚ ਆਉਣਾ ਔਰ ਜਿੱਤਣਾ ਖਾਸ ਤੌਰ ਦੇ ਉੱਤੇ, ਉਹਨੇ ਇੱਕ ਵੱਖਰਾ ਖਲਾ ਜ਼ਰੂਰ ਪੈਦਾ ਕਰ ਦਿੱਤਾ। ਇੱਕ ਸਵਾਲ ਖੜਾ ਹੋ ਗਿਆ ਕਿ ਕੀ ਇਹ ਪਾਰਟਿਕੂਲਰ ਗੱਠਜੋੜ ਵੀ ਕਿਸੇ ਤਰ੍ਹਾਂ ਦੇ ਕੋਈ ਫਰਕ ਪਾ ਸਕਦਾ ਹੈ ਜੀ?
ਨਹੀਂ, ਇਹ ਦੇਖੋ, ਉਹਨਾਂ ਨੇ ਕਿਸੇ ਨਾਲ ਗੱਠਜੋੜ ਨਹੀਂ ਕਰਨਾ, ਪਹਿਲੀ ਗੱਲ ਇਹ ਸਮਝ ਲਓ। ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦਾ ਜਿਹੜਾ ਅਕਾਲੀ ਦਲ ਦਾ ਸਿੱਖ ਵੋਟਰ ਹੈ, ਅਕਾਲੀ ਦਲ ਦਾ ਸਿੱਖ ਵੋਟਰ, ਉਹ ਵੰਡਿਆ ਗਿਆ। ਇੱਕ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਚਲਾ ਗਿਆ, ਜਿਹੜਾ ਦੋ ਤਿੰਨ ਪਰਸੈਂਟ ਪਹਿਲਾਂ ਹੀ ਹੈਗਾ ਉਹ ਸਿਮਰਨਜੀਤ ਸਿੰਘ ਮਾਨ ਵੱਲ ਹੈ, ਕੁਝ ਪਰਸੈਂਟੇਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਕੋਲ ਚਲੀ ਗਈ ਹੈ, ਕੁਝ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਰਹਿ ਗਈ ਹੈ। ਕਿ ਤੇ ਤੁਸੀਂ ਦੇਖੋ, ਇੱਕ, ਦੋ, ਤਿੰਨ, ਚਾਰ ਧੜਿਆਂ ਦੇ ਵਿੱਚ ਪੰਜਾਬ ਦਾ ਅਕਾਲੀ ਦਲ ਦਾ ਵੋਟ ਵੰਡਿਆ ਗਿਆ, ਠੀਕ ਹੈ।
ਹੂੰ
ਹੁਣ ਅਗਰ ਚਾਰ, ਮੰਨ ਲਓ ਚਾਰ ਧੜਿਆਂ 'ਚ ਵੰਡਿਆ ਗਿਆ, ਤੇ ਵੋਟ ਹੈ ਕਿੰਨਾ ਪੰਜਾਬ ਦੇ ਵਿੱਚ?
ਹੂੰ ਹੂੰ
ਵੋਟ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਫਿਰ ਹਿੱਸੇ ਦਾ ਆਉਂਦਾ ਬਾਰਾਂ, ਤੇਰਾਂ, ਚੌਦਾਂ ਪਰਸੈਂਟ ਇਸ ਵੰਡ ਵੰਡਾਈ ਦੇ ਦੌਰਾਨ, ਵੱਧ ਤੋਂ ਵੱਧ ਚੌਦਾਂ ਪਰਸੈਂਟ।
ਹੂੰ
ਅੱਜ ਦੇ ਦੌਰ 'ਚ ਜੇ ਮੈਂ ਕੈਲਕੂਲੇਟ ਕਰਾਂ, ਤੇਰਾਂ ਚੌਦਾਂ ਪਰਸੈਂਟ, ਤੇ ਸਾਰਿਆਂ ਦੇ ਵਿੱਚ ਵੰਡ ਦਿੱਤਾ ਬਰਾਬਰ। ਔਰ ਜੇ ਅੱਜ ਬੀਜੇਪੀ ਨੂੰ ਗੱਲ ਕਰੀਏ ਤੇ ਸਾਢੇ ਅਠਾਰਾਂ ਪਰਸੈਂਟ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਛੱਬੀ ਪਰਸੈਂਟ, ਕਾਂਗਰਸ ਦੀ ਗੱਲ ਕਰੀਏ ਤੇ ਸਤਾਈ ਪਰਸੈਂਟ, ਠੀਕ ਹੈ ਨਾ?
ਹੂੰ
ਆਹ ਵੋਟ ਬੈਂਕ ਦਾ ਟੋਟਲ ਸਿਨੈਰੀਓ ਜਿਹੜਾ ਮੈਂ ਅੱਜ ਦਾ, ਕੱਲ ਦਾ ਸਰਵੇਖਣ ਤੁਹਾਨੂੰ ਮੈਂ ਦੱਸ ਰਿਹਾ। ਤੇ ਜਦੋਂ ਇਹ ਪੋਲਰਾਈਜੇਸ਼ਨ ਹੋਰ ਵਧੇਗੀ, ਬੀਜੇਪੀ ਦਾ ਵੋਟ ਬੈਂਕ ਜਿਹੜਾ, ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਇਹਨੂੰ ਹੋਰ ਸੰਗਠਿਤ ਕਰ ਲਈਏ, ਜਾਂ ਸਾਢੇ ਅਠਾਰਾਂ ਤੇ ਹੈਗੇ ਆ, ਆਪਾਂ ਦੋ ਪਾਰਟੀਆਂ ਨਾਲ ਹੋਰ ਗਠਬੰਧਨ ਕਰ ਲਈਏ ਤੇ ਸਾਡਾ ਤੀਹ ਬੱਤੀ ਪਰਸੈਂਟ ਆ ਜਾਂਦਾ, ਪੰਜਾਬ ਸਰਕਾਰ ਬਣ ਜਾਂਦੀ।
ਹੂੰ
ਲੇਕਿਨ ਵੋਟ ਪਰਸੈਂਟੇਜ ਸਭ ਤੋਂ ਜ਼ਿਆਦਾ ਕਿਹਦਾ ਹੋਊਗਾ? ਬੀਜੇਪੀ ਦਾ। ਉਸ ਕੰਡੀਸ਼ਨ ਦੇ ਵਿੱਚ ਬੀਜੇਪੀ ਨੂੰ ਆਟੋਮੈਟਿਕ ਚੀਫ ਮਿਨਿਸਟਰ ਦੀ ਕੁਰਸੀ ਪੰਜਾਬ 'ਚ ਮਿਲੇਗੀ।
ਹੂੰ
ਪੰਜਾਬ ਦੇ ਵਿੱਚ ਇਹੀ ਗੱਲ ਹੋਏਗੀ ਵੀ ਸਭ ਤੋਂ ਜ਼ਿਆਦਾ ਪਾਰਟੀ ਕਿਹੜੀ ਜਿੱਤੀ ਹੈ ਜੀ ਸੀਟਾਂ, ਉਹਨਾਂ ਨੇ ਕਹਿਣਾ ਜੀ ਬੀਜੇਪੀ, ਫਿਰ ਇਹਨਾਂ ਦਾ ਹੀ ਮੁੱਖ ਮੰਤਰੀ ਹੋਊਗਾ।
ਹੂੰ
ਇਹ ਤਾਂ ਇੱਕ ਪ੍ਰੋਟੋਕਾਲ ਵੀ ਹੈ, ਇੱਕ ਤਾਂ ਹੁੰਦਾ ਵੀ ਹੈ, ਚਲੋ ਜ਼ਿਆਦਾ ਸੀਟਾਂ ਇਹਨਾਂ ਨੇ ਜਿੱਤੀਆਂ ਤੇ ਇਹਨਾਂ ਦਾ ਹੀ ਮੁੱਖ ਮੰਤਰੀ ਲਾਣਾ ਜਾਣਾ। ਹੁਣ ਉਹ ਜਿਹੜੀਆਂ ਗੱਲ ਕਰਦੇ ਆ ਕਿ ਬੀਜੇਪੀ ਚਾਹੁੰਦੀ ਹੈ ਕਿ ਅਸੀਂ ਪੰਜਾਬ 'ਚ ਲਾਰਜੈਸਟ ਪਾਰਟੀ ਹੋ ਜਾਈਏ, ਬਾਕੀ ਸਾਰਿਆਂ ਦੇ ਕੱਦ ਅਸੀਂ ਬਰਾਬਰ ਕਰ ਦਈਏ।
ਹੂੰ ਪਰ ਡਾਕਟਰ ਸਾਹਿਬ, ਇੱਥੇ ਆ ਕੇ ਤੁਹਾਨੂੰ ਐ ਨਹੀਂ ਲੱਗਦਾ ਕਿ ਅਸੀਂ ਆਪ ਹੀ ਆਪਣਾ ਆਪ ਵੱਢ ਕੇ ਤੇ ਨੁਮਾਇਸ਼ ਕਰ ਰਹੇ ਹਾਂ? ਖੇਤਰੀ ਪਾਰਟੀ ਇਹਨਾਂ ਐਲੀਮੈਂਟਸ, ਜੇ ਜੇ ਐਲੀਮੈਂਟਸ ਇਕੱਠੇ ਹੁੰਦੇ ਤਾਂ ਖੇਤਰੀ ਪਾਰਟੀ ਹੋਣੀ ਸੀ।
ਸਾਹਿਬ ਸਿੰਘ ਜੀ, ਮੈਂ ਤੁਹਾਡੀ ਗੱਲ ਦਾ ਸਵਾਲ ਪਹਿਲਾਂ ਹੀ ਸਮਝ ਗਿਆ।
ਜੀ।
ਤੁਸੀਂ ਦੇਖੋ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਾਂਗਾ, ਆਪਣੇ ਕੋਲ ਗੱਲ ਨਹੀਂ ਕਰਾਂਗਾ।
ਹੂੰ ਹੂੰ
ਖੇਤਰੀ ਪਾਰਟੀ ਸੀ ਮਹਿਬੂਬਾ ਮੁਫਤੀ ਦੀ, ਬੀਜੇਪੀ ਨੇ ਰਲ ਕੇ ਸਰਕਾਰ ਬਣਾਈ।
ਹੂੰ ਹੂੰ
ਬਣਾਈ, ਉਹਨੂੰ ਹੀ ਅੰਦਰ ਦਿੱਤਾ ਜੇ ਐਂਡ ਕੇ ਚ, ਉਹਦੀ ਪਾਰਟੀ ਨੂੰ ਹੀ ਅੰਦਰ ਦਿੱਤਾ, ਉਹਨੂੰ ਅੰਦਰ ਦਿੱਤਾ, ਧਾਰਾ ਤਿੰਨ ਸੌ ਸੱਤਰ ਤੋੜਤੀ ਤੇ ਉੱਥੇ ਰੂਲ ਇਹ ਕਰਦੇ ਪਈ ਹੈ ਕੇਂਦਰ ਸਰਕਾਰ। ਜੋ ਬੀਜੇਪੀ ਹਰਿਆਣੇ ਦੇ ਵਿੱਚ ਦੋ ਚਾਰ ਸੀਟਾਂ ਤੇ ਸੀ, ਚੌਟਾਲੇ ਹੁੰਦੇ ਸੀ, ਚੌਟਾਲਿਆਂ ਦੇ ਨਾਲ ਮਿਲ ਕੇ ਸਰਕਾਰ ਬਣਾਈ, ਚੌਟਾਲੇ ਥੱਲੇ ਚਲੇ ਗਏ, ਬੀਜੇਪੀ ਉੱਪਰ ਚਲੀ ਗਈ। ਚੌਟਾਲੇ ਪਿਛਲੀ ਸਰਕਾਰ ਚ ਦੁਸ਼ਯੰਤ ਚੌਟਾਲਾ ਡਿਪਟੀ ਚੀਫ ਮਿਨਿਸਟਰ ਸੀ, ਐਤਕੀ ਇੱਕ ਵੀ ਸੀਟ ਚੌਟਾਲਿਆਂ ਨੇ ਨਹੀਂ ਜਿੱਤੀ। ਬੀਜੇਪੀ ਨੇ ਸਿੰਗਲ ਵਨ ਹੈਂਡਡ ਸਰਕਾਰ ਬਣਾ ਲਈ ਕਲੀਨ ਸਵੀਪ ਕਰਕੇ। ਤੁਸੀਂ ਹੋਰ ਵੀ ਜਿਹੜੇ ਸੂਬੇ ਹੈਗੇ ਆ, ਮੰਨ ਲਓ ਸ਼ਿਵ ਸੈਨਾ, ਸ਼ਿਵ ਸੈਨਾ ਦੇ ਵਿੱਚ ਪਹਿਲਾਂ ਏਕਨਾਥ ਸ਼ਿੰਦੇ ਨੂੰ ਮੁੱਖ ਮੰਤਰੀ ਬਣਾਇਆ ਸ਼ਿਵ ਸੈਨਾ ਤੋੜ ਕੇ, ਫਿਰ ਅਗਲੀ ਚੋਣਾਂ 'ਚ ਏਕਨਾਥ ਸ਼ਿੰਦੇ ਨੂੰ ਥੱਲੇ ਸੁੱਟਤਾ ਤੇ ਬੀਜੇਪੀ ਨੇ ਆਪਣਾ ਮੁੱਖ ਮੰਤਰੀ ਬਣਾ ਲਿਆ। ਖੇਤਰੀ ਪਾਰਟੀ ਜਦੋਂ ਅਨਕੰਡੀਸ਼ਨਲ ਸਪੋਰਟ ਦਿੰਦੀ ਹੈ ਕੇਂਦਰ ਦੀ ਸਰਕਾਰ ਨੂੰ, ਤੇ ਉਹਨਾਂ ਨੇ ਖੇਤਰੀ ਪਾਰਟੀ ਨੂੰ ਖਤਮ ਕੀਤਾ। ਇਹ ਤਾਂ ਇਤਿਹਾਸ ਹੈ।
ਹੂੰ
ਮੈਨੂੰ ਦੱਸ ਦਿਓ ਕਿਹੜੀ ਬੀਜੇਪੀ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਕਿਹੜੀ ਖੇਤਰੀ ਪਾਰਟੀ ਨੂੰ ਕਮਜ਼ੋਰ, ਪਾਵਰਫੁਲ ਕੀਤਾ, ਤਾਕਤਵਰ ਕੀਤਾ? ਮੈਂ ਚੌਟਾਲਿਆਂ ਦਾ ਨਾਂ ਤੁਹਾਨੂੰ ਲੈਤਾ, ਮੁਫਤੀ ਦਾ ਤੁਹਾਨੂੰ ਨਾਮ ਲੈਤਾ, ਏਕਨਾਥ ਸ਼ਿੰਦੇ ਦਾ, ਸ਼ਿਵ ਸੈਨਾ ਦਾ ਤੁਹਾਨੂੰ ਨਾਮ ਲੈਤਾ, ਬਸਪਾ ਤਾਂ ਬਿਲਕੁਲ ਹੀ ਖਤਮ ਕਰਤੀ ਦੇਸ਼ ਦੇ ਵਿੱਚ, ਇੱਕ ਵੀ ਉਹਨਾਂ ਦਾ ਨਹੀਂ। ਬਸਪਾ ਨਾਲ ਵੀ ਇਹਨਾਂ ਦਾ ਗਠਬੰਧਨ ਬੀਜੇਪੀ ਦਾ ਹੋਇਆ ਇੱਕ ਦੋ ਵਾਰ, ਹੁਣ ਤਾਂ ਬਿਲਕੁਲ ਹੀ ਖਤਮ ਕਰਤੀ ਉਹਨਾਂ ਨੇ, ਦੇਸ਼ ਚੋਂ ਹੀ ਖਤਮ ਕਰਤੀ, ਇੱਕ ਵੀ ਸੀਟ ਨਹੀਂ ਨਾ ਲੋਕ ਸਭਾ ਦੇ ਵਿੱਚ ਜਿੱਤ ਸਕੇ ਨੇ ਬਸਪਾ, ਨਹੀਂ ਤਾਂ ਉਹ ਜਿਨ੍ਹਾਂ ਦੇ ਬੜੇ ਸਰਕਾਰ ਜਿਨ੍ਹਾਂ ਦੇ ਨਾਲ ਬਣਦੇ ਸੀ।
ਹੂੰ
ਤੁਸੀਂ ਜਿਹੜੇ ਵੀ ਸੂਬੇ ਦਾ ਇੱਕ ਰਹਿ ਗਈ ਹੈ ਜਿੱਥੇ ਬੀਜੇਪੀ ਬੜੀ ਸਟਰੋਂਗ ਜਿਹੜੀ ਹੈ ਕਿ ਬਿਹਾਰ ਦੇ ਵਿੱਚ ਵੀ ਨਿਤਿਸ਼ ਕੁਮਾਰ ਨੂੰ ਇਹਨਾਂ ਨੇ ਸਪੋਰਟ ਦਿੱਤੀ ਹੈ ਤੇ ਨਿਤਿਸ਼ ਕੁਮਾਰ ਉੱਥੋਂ ਦੀ ਖੇਤਰੀ ਪਾਰਟੀ ਹੈ।
ਹੂੰ
ਹੁਣ ਇਹ ਲੱਗੇ ਦਿਖੇਗਾ ਵੀ ਨਿਤਿਸ਼ ਕੁਮਾਰ ਕਿੰਨੀ ਦੇਰ ਚ ਖਤਮ ਹੁੰਦੇ ਆ, ਨਿਤਿਸ਼ ਕੁਮਾਰ ਨੂੰ ਹੋਰ ਪਾਵਰਫੁਲ, ਮੈਂ ਤਾਂ ਪਾਵਰਫੁਲ ਹੁੰਦੇ ਨਹੀਂ ਦੇਖ ਰਿਹਾ, ਨਿਤਿਸ਼ ਕੁਮਾਰ ਨੂੰ ਕਮਜ਼ੋਰ ਹੁੰਦੇ ਦੇਖਿਆ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਨਿਤਿਸ਼ ਕੁਮਾਰ ਬੀਜੇਪੀ ਨੂੰ ਛੱਡ ਕੇ ਵਾਪਸ ਲਾਲੂ ਪ੍ਰਸਾਦ ਯਾਦਵ ਕੋਲ ਦੌੜ ਗਏ ਸੀ ਤੇ ਉਹ ਕਹਿੰਦੇ ਸੀ ਬੀਜੇਪੀ ਮੈਨੂੰ ਖਤਮ ਕਰ ਰਹੀ ਆ। ਇਹ ਇੱਕ ਨੈਚੁਰਲ ਫਿਨੋਮਨਾ ਹੈ। ਇਹ ਕੇਂਦਰ ਸਰਕਾਰ ਜਿਹੜੀ ਵੀ ਤਾਕਤਵਰ ਹੁੰਦੀ ਹੈ ਉਹ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੀ ਹੈ, ਆਪਣੀ ਪਾਰਟੀ ਨੂੰ ਤੇ ਮਜ਼ਬੂਤ ਕਰਦੀ ਹੈ।
ਹੂੰ
ਔਰ ਹਰਿਆਣੇ 'ਚ ਵੀ ਇਉਂ ਹੋਇਆ, ਆਪਣਾ ਮੁੰਬਈ ਦੇ ਵਿੱਚ ਵੀ ਇਦਾਂ ਹੀ ਹੋਇਆ, ਜੇ ਐਂਡ ਕੇ 'ਚ ਵੀ ਇਦਾਂ ਹੀ ਹੋਇਆ। ਤੁਸੀਂ ਜਿਹੜੀ ਵੀ ਜਿੱਥੇ ਜਿੱਥੇ ਖੇਤਰੀ ਪਾਰਟੀ ਹੋਏਗੀ ਉੱਥੇ ਉੱਥੇ ਖੇਤਰੀ ਪਾਰਟੀ ਕਮਜ਼ੋਰ ਹੋਏਗੀ, ਨੈਸ਼ਨਲ ਪਾਰਟੀ ਉੱਪਰ ਹੋਏਗੀ। ਔਰ ਪੰਜਾਬ ਦੇ ਵਿੱਚ ਵੀ ਕੀ ਹੋਇਆ, ਪੰਜਾਬ ਵੀ ਉਹਦੀ ਸੈੱਟ ਐਗਜ਼ਾਮਪਲ ਹੈ।
ਹੂੰ
akali dal ਨੇ ਅਨਕੰਡੀਸ਼ਨਲ ਸਪੋਰਟ ਉੱਨੀ ਸੌ ਸਤਾਨਵੇਂ ਚ ਦੇ ਦਿੱਤੀ। ਚਲੋ ਪਹਿਲਾਂ ਤਾਂ ਕੇਂਦਰ 'ਚ ਸਰਕਾਰ ਨਹੀਂ ਸੀ, akali dal ਤਾਕਤਵਰ ਹੀ ਰਿਹਾ, ਕਾਂਗਰਸ ਦੀ ਸਰਕਾਰ ਸੀ, ਲੇਕਿਨ ਦੋ ਹਜ਼ਾਰ ਚੌਦਾਂ ਤੋਂ ਬਾਅਦ akali dal ਕਦੋਂ ਕਮਜ਼ੋਰ ਹੋਇਆ? ਤੁਸੀਂ ਸਾਲ ਕੱਢ ਲਓ, ਸਾਲ ਕੱਢ ਲਓ, ਕਦੋਂ ਕਮਜ਼ੋਰ ਹੋਇਆ?
ਹੂੰ
ਦੋ ਹਜ਼ਾਰ ਚੌਦਾਂ ਤੋਂ ਬਾਅਦ। akali dal ਕਿੱਥੇ ਆ ਗਿਆ ਤੇ ਬੀਜੇਪੀ ਕਿੱਥੇ ਆ ਗਈ, ਕਿੱਥੇ ਆ ਗਈ ਦੱਸੋ? akali dal ਡਾਊਨ ਚੱਲਦਾ ਗਿਆ, ਬੀਜੇਪੀ ਅਪ ਚੱਲਦੀ ਗਈ। ਕੇਂਦਰ 'ਚ ਸਰਕਾਰ ਹੈ, ਬੀਜੇਪੀ ਹੋਰ ਅਪਲਿਫਟ ਹੋ ਰਹੀ ਹੈ, akali dal ਹੋਰ ਜ਼ਮੀਨ ਤੇ ਜਾ ਰਿਹਾ।
ਹੂੰ
ਇਹ ਵੀ ਖੇਤਰੀ ਪਾਰਟੀ ਹੈ। ਅੱਜ ਖੇਤਰੀ ਪਾਰਟੀ ਕਿੱਥੇ ਖੜੀ ਹੈ?
ਹੂੰ
ਸੋ ਇਸ ਕਰਕੇ ਇਹ ਬੀਜੇਪੀ ਦਾ ਇੱਕ ਮੇਰਾ ਆਪਣਾ ਐਨਾਲਿਸਿਸ ਹੈ ਕਿ ਜਿੱਥੇ ਜਿੱਥੇ ਹਿੰਦੁਸਤਾਨ 'ਚ ਰੀਜਨਲ ਪਾਰਟੀਆਂ ਹੈ, ਉਹ ਰੀਜਨਲ ਪਾਰਟੀਆਂ ਖਤਮ ਹੋ ਰਹੀਆਂ, ਟੁੱਟ ਰਹੀਆਂ, ਖਰਾਬ ਹੋ ਰਹੀਆਂ, ਆਪਣੀ ਜਿਹੜੀ ਹੈ ਨੈਸ਼ਨਲ ਪਾਰਟੀ ਇਹਨਾਂ ਦੀ ਖੜੀ ਹੋ ਰਹੀ ਹੈ।
ਹੂੰ ਹੂੰ
ਹਰਿਆਣਾ ਵੀ ਇਹਦੀ ਇੱਕ ਵੱਡੀ ਐਗਜ਼ਾਮਪਲ ਹੈ, ਚੌਟਾਲੇ ਬਿਲਕੁਲ ਖਤਮ ਹੋ ਗਏ ਉੱਥੋਂ।
ਬਿਲਕੁਲ ਡਾਕਟਰ ਸਾਹਿਬ, ਜਿੱਥੇ ਬੀਜੇਪੀ ਸਰਵਾਈਵਲ ਇਨਸਟਿੰਕਟ ਵਰਤਦੀ ਪਈ ਹੈ, ਇਹਨੂੰ ਵਿਚਾਰਨਾ ਜਿੱਥੇ ਸਹੀ ਹੈ, ਪੰਜਾਬ 'ਚ ਰਹਿੰਦੇ ਆ ਮੈਨੂੰ ਲੱਗਦਾ ਇਹ ਵੀ ਵਿਚਾਰਨਾ ਜ਼ਰੂਰੀ ਹੈ ਕਿ ਜਿਹੜੇ ਐਲੀਮੈਂਟਸ, ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਜਿਹੜੇ ਐਲੀਮੈਂਟਸ ਖੇਤਰੀ ਪਾਰਟੀ ਬਣ ਕੇ ਪੰਜਾਬ ਨੂੰ ਸਾਂਭ ਸਕਦੇ ਸੀ, ਅਸੀਂ ਇਹ ਮੰਨ ਲਈਏ ਕਿ ਉਹਨਾਂ ਨੇ ਆਪਣੇ ਨਿੱਜੀ ਮੁਫਾਦਾਂ ਵਾਸਤੇ ਪੰਜਾਬ ਨੂੰ ਵੱਢ ਦਿੱਤਾ।
ਹਮੇਸ਼ਾ ਆ ਤਾਂ ਹੁਣੇ ਤੁਹਾਡੇ ਸਾਹਮਣੇ ਕਈ ਵਾਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਹੋਰਾਂ ਦੀ ਵੀ ਸਟੇਟਮੈਂਟ ਆਂਦੀ ਹੈ ਵੀ ਜਿਹੜੀਆਂ ਇੱਥੋਂ ਦੀਆਂ ਖੇਤਰੀ ਪਾਰਟੀਆਂ ਵਾਲੀਆਂ, ਇਹ ਤਾਂ ਆਪਣੀਆਂ ਵਜ਼ੀਰੀਆਂ ਮੰਗਣ ਆਉਂਦੇ ਆ, ਇਹਨਾਂ ਨੇ ਪੰਜਾਬ ਦੀ ਤਾਂ ਗੱਲ ਹੀ ਨਹੀਂ ਕੀਤੀ। ਤੁਸੀਂ ਮੈਨੂੰ ਦੱਸੋ, ਇਹ ਤਾਂ ਜੱਗ ਜ਼ਾਹਰ ਹੈ, ਇਹ ਤੇ ਡਿਬੇਟ ਵੀ ਹੋ ਚੁੱਕੀਆਂ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਆਪਣੀ ਨੂੰਹ ਨੂੰ ਮੰਤਰੀ ਬਣਾਉਣ ਲਈ ਦਿੱਲੀ ਡੇਰਾ ਪਾ ਕੇ ਬੈਠੇ ਰਹੇ ਕਿੰਨੇ ਦਿਨ, ਤੇ ਦੋ ਹੀ ਸੀਟਾਂ ਜਿੱਤੀਆਂ ਸੀ ਉਦੋਂ, ਠੀਕ ਹੈ ਨਾ? ਇੱਕ ਹਰਸਿਮਰਤ ਕੌਰ ਬਾਦਲ ਜਿੱਤੀ ਸੀ, ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਤੇ ਸੀ, ਤੇ ਉੱਥੇ ਕੈਂਪ ਕਰਕੇ ਬੈਠੇ ਰਹੇ ਵੀ ਬਣਾ ਲਓ ਜੀ, ਬਣਾ ਲਓ, ਅਸੀਂ ਬਹੁਤ ਖਰਾਬ ਹੋਵਾਂਗੇ। ਕਿਸੇ ਟਾਈਮ ਤੇ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾ ਜਿਹੜਾ ਐਨਡੀਏ ਚੱਲਦਾ ਨਹੀਂ ਸੀਗਾ, ਠੀਕ ਹੈ ਨਾ? ਕਿਸੇ ਟਾਈਮ ਤੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਹੀ ਨਹੀਂ ਸੁਣੀ ਗਈ, ਠੀਕ ਹੈ ਨਾ?
ਹੂੰ
ਤੁਸੀਂ ਇਹ ਦੇਖੋ, ਕਮਜ਼ੋਰ ਹੋ ਗਈ ਖੇਤਰੀ ਪਾਰਟੀ ਐਨਡੀਏ ਦੇ ਵਿੱਚ। ਇੱਕ ਇਕੱਲੀ ਐਨਡੀਏ ਦਾ ਨਹੀਂ, ਯੂਪੀਏ ਦੇ ਵਿੱਚ ਜਦੋਂ ਕਾਂਗਰਸ ਦਾ ਸਰਕਾਰ ਆਏਗੀ, ਤੁਸੀਂ ਦੇਖਣਾ ਵੀ ਵਨ ਫਲੈਜ ਕਾਂਗਰਸ ਦੀ ਜਦੋਂ ਫੁੱਲ ਸਵੀਪ ਚ ਆਏਗੀ, ਖੇਤਰੀ ਪਾਰਟੀਆਂ ਵੀ ਖਤਮ ਕਰਨਗੇ। ਉਹ ਵੀ ਚਾਹੁੰਦੇ ਆ ਕਿ ਅਸੀਂ ਉਹਨੇ ਉਹਨੇ ਸੈਕਟਰ ਤੇ ਲੈ ਆਈਏ, ਸਾਡੀ ਐਂਟੀ ਇਨਕੰਬੈਂਸੀ ਵੋਟ ਬੀਜੇਪੀ ਨੂੰ ਜਾਣ ਦੀ ਬਜਾਏ ਛੋਟੇ ਛੋਟੇ ਗੁੱਟਾਂ ਦੇ ਵਿੱਚ ਚੱਲ ਜਾਏ, ਠੀਕ ਹੈ ਨਾ?
ਹੂੰ ਹੂੰ
ਹੁਣ ਇੱਥੇ ਬੀਜੇਪੀ ਦਾ ਫਨੋਮਨਾ ਵੀ ਇਹੀ ਹੈ ਕਿ ਅਕਾਲੀ ਦਲ ਦੀ ਜਿਹੜੀ ਵੋਟ ਆ ਛੋਟੇ ਛੋਟੇ ਹਿੱਸਿਆਂ 'ਚ ਵੰਡੀ ਜਾਵੇ, ਕਾਂਗਰਸ ਦੀ ਵੋਟ ਜਿਹੜੀ ਆ ਉਹ ਵੰਡੀ ਜਾਵੇ, ਠੀਕ ਹੈ ਨਾ? ਕਾਂਗਰਸ ਦੀ ਵੋਟ ਆਮ ਆਦਮੀ ਪਾਰਟੀ ਨੂੰ ਕੁਝ ਪੈ ਜਾਏ, ਕੁਝ ਉਧਰ ਪੈ ਜਾਏ, ਇਹ ਸਾਰੇ ਜਿਹੜੇ ਛੋਟੇ ਛੋਟੇ ਗੁੱਟਾਂ 'ਚ ਪੈ ਜਾਏ, ਤੇ ਵਨ ਫਲੈਜ ਜਿਹੜੀ ਵੋਟ ਆ, ਇੱਕ ਸਾਡੀ ਪੋਲਰਾਈਜ਼ ਹਿੰਦੂ ਵੋਟ ਆ, ਉਹ ਸਾਨੂੰ ਪੈ ਜੇ, ਹੋਰ ਜਿੰਨੀ ਕੁ ਅਸੀਂ ਲਿਜਾ ਸਕਦੇ ਹਾਂ ਉਨੀ ਕੁ ਲੈ ਜਾਈਏ ਤੇ ਆਪਣੀ ਸਰਕਾਰ ਬਣ ਜਾਂਦੀ ਹੈ। ਇੱਕ ਨੈਚੁਰਲ ਫਨੋਮਨਾ ਹੈ, ਇੱਕ ਪੋਲੀਟੀਕਲ ਜਿਹਨੂੰ ਅਸੀਂ ਕਹਿੰਦੇ ਆ ਪ੍ਰੋਸੈਸ ਹੈ, ਜਿਹਦੇ ਵਿੱਚ ਹਮੇਸ਼ਾ ਰਾਜਨੀਤਿਕ ਪਾਰਟੀਆਂ ਗੇਮ ਖੇਡਦੀਆਂ, ਇਹ ਇਸੇ ਤਰਜ਼ ਤੇ ਚੱਲਦੀਆਂ ਔਰ ਬੰਬੇ 'ਚ ਵੀ ਇਸੇ ਤਰਜ਼ ਤੇ ਉੱਤੇ ਚੱਲੀਆਂ। ਅੱਜ ਉੱਥੇ ਦੇਖੋ, ਪਹਿਲਾਂ ਦਵਿੰਦਰ ਫੜਨਵੀਸ ਥੱਲੇ ਕੰਮ ਕਰਦੇ ਰਹੇ, ਡਿਪਟੀ ਮੁੱਖ ਮੰਤਰੀ ਰਹੇ, ਹੁਣ ਮੁੱਖ ਮੰਤਰੀ ਪਹਿਲਾਂ ਰਹੇ, ਫਿਰ ਡਿਪਟੀ ਮੁੱਖ ਮੰਤਰੀ ਰਹੇ, ਹੁਣ ਫਿਰ ਮੁੱਖ ਮੰਤਰੀ ਬਣ ਗਏ, ਠੀਕ ਹੈ ਨਾ? ਏਕਨਾਥ ਸ਼ਿੰਦੇ ਨੂੰ ਥੱਲੇ ਕਰਤਾ। ਸੋ ਇਹ ਪ੍ਰੋਸੈਸ ਚੱਲਦਾ। ਹੁਣ ਦੁਸ਼ਯੰਤ ਚੌਟਾਲਾ ਨੂੰ ਡਿਪਟੀ ਚੀਫ ਮਿਨਿਸਟਰ ਬਣਾਈ ਰੱਖਿਆ, ਉਹਦੀ ਪਾਰਟੀ ਟੋਟਲ ਜ਼ੀਰੋ ਹੋ ਗਈ, ਬੀਜੇਪੀ ਟੋਟਲ ਸੌ ਪਰਸੈਂਟ ਹਰਿਆਣਾ ਚ ਇੰਡੀਪੈਂਡੈਂਟ ਗਵਰਨਮੈਂਟ ਚ ਆ ਗਈ।
ਹੂੰ ਹੂੰ
ਸੋ ਇਹ ਹੁੰਦਾ ਹੈ ਕਿ ਇਹਨਾਂ ਨੂੰ ਰਾਜਨੀਤੀ ਜਿਹੜੀਆਂ ਛੋਟੀਆਂ ਪਾਰਟੀਆਂ, ਇਹਨਾਂ ਨੂੰ ਛੋਟਾ ਛੋਟਾ ਕਰਕੇ ਸਿਰਫ ਇਹਨਾਂ ਨੂੰ ਵੋਟ ਪਰਸੈਂਟੇਜ ਐਂਟੀ ਇਨਕੰਬੈਂਸੀ ਦੀ ਵੋਟਾਂ ਲਈ ਇਸਤੇਮਾਲ ਕਰੋ, ਉਨੀ ਕੁ ਵੋਟ ਇਹਨਾਂ ਨੂੰ ਪਵਾਓ ਜਿਹਦੇ ਨਾਲ ਸਾਡੀ ਪਾਰਟੀ, ਜਿਹੜਾ ਸਾਡਾ ਐਂਟੀ ਇਨਕੰਬੈਂਸੀ ਵੋਟ ਹੈ, ਦੂਜੀ ਪਾਰਟੀ ਨੂੰ ਜਾਣ ਦੀ ਬਜਾਏ ਵੋਟ ਖਰਾਬ ਹੋ ਜੇ, ਲੇਕਿਨ ਲਾਰਜੈਸਟ ਪਾਰਟੀ ਨੂੰ ਨਾ ਪਵੇ।
ਹੂੰ ਹੂੰ
ਸੋ ਪੰਜਾਬ ਦੇ ਵਿੱਚ ਵੀ ਇਹ ਛੋਟੇ ਛੋਟੇ ਜਿਹੜੇ ਗੁੱਟ ਹੋ ਗਏ ਨੇ, ਇਸੇ ਕਰਕੇ ਹੋਏ ਆ ਵੀ ਜਿਹੜੇ ਵੋਟ ਹੈ ਇਹ ਪੰਜਾਬ ਦੀ ਖਿੰਡ ਜਾਵੇ ਤੇ ਜਿਹੜੀ ਲਾਰਜੈਸਟ ਪਾਰਟੀ ਉਹ ਖੜੀ ਹੋ ਜਾਏ।
ਹੂੰ ਬਿਲਕੁਲ, ਸ਼ਾਇਦ ਇਹੀ ਕੁਆਸੀ ਫੈਡਰਲ ਸਟਰਕਚਰ ਦਾ ਵੱਡਾ ਡਰਾਬੈਕ ਹੈ। ਪਰ ਮੇਰਾ ਅੰਤਲਾ ਸਵਾਲ ਹੈ ਡਾਕਟਰ ਸਾਹਿਬ ਕਿ ਇਹਨਾਂ ਸਾਰੇ ਐਲੀਮੈਂਟਸ ਦੇ ਵਿੱਚੋਂ ਅਸੀਂ ਇੱਕ ਨਹੀਂ ਅਜੇ ਤੱਕ ਵਿਚਾਰਿਆ, ਬਿਕਰਮ ਸਿੰਘ ਮਜੀਠੀਆ। ਉਹ ਮੈਨੂੰ ਐ ਲੱਗਦਾ ਕਿ ਉਹ ਇੱਕ ਇਹੋ ਜਿਹਾ ਲੀਡਰ ਹੈ ਜਿਹਦੀ ਇੱਕ ਸੁਤੰਤਰ ਵਿਚਾਰਧਾਰਾ ਵੀ ਇੱਕ ਵੱਡਾ ਬਦਲਾਅ ਲਿਆ ਸਕਦੀ ਹੈ। ਕੀ ਬਿਕਰਮ ਸਿੰਘ ਮਜੀਠੀਆ ਦਾ ਕੋਈ ਰੁਝਾਨ ਜਾਂ ਸੰਭਾਵੀ ਰੁਝਾਨ ਕਿਸੇ ਤਰ੍ਹਾਂ ਦੇ ਗੱਠਜੋੜ ਨੂੰ ਇਨਫਿਊਜ਼ ਕਰ ਸਕਦਾ ਜੀ?
ਦੇਖੋ, ਗੱਲ ਇਹ ਹੈ ਕਿ ਹਜੇ ਬਿਕਰਮ ਮਜੀਠੀਆ ਦੀ ਸਿਆਸਤ ਜਿਹੜੀ ਹੈ ਨਾ, ਉਹ ਜੇਲ੍ਹ ਤੇ ਆਉਣ ਤੋਂ ਬਾਅਦ ਸ਼ੁਰੂ ਹੋਏਗੀ। ਇੱਕ ਗੱਲ ਨੂੰ ਪਹਿਲਾਂ ਨਾ ਤੁਸੀਂ ਧਿਆਨ ਨਾਲ ਇਸ ਚੀਜ਼ ਨੂੰ ਵੀ ਸਮਝ ਲਓ ਕਿ ਅਕਾਲੀ ਦਲ 'ਚ ਸਭ ਕੁਝ ਸਹੀ ਨਹੀਂ ਹੈ। ਅਕਾਲੀ ਦਲ ਬਾਦਲ 'ਚ
ਹੂੰ
ਸਭ ਕੁਝ ਸਹੀ ਨਹੀਂ ਹੈ। ਬਿਕਰਮ ਮਜੀਠੀਆ ਤੇ ਸੁਖਬੀਰ ਦੇ ਵਿਚਾਲੇ ਜਿਹੜੀ ਹੈ ਨਾ ਦਰਾਰ ਬਹੁਤ ਵੱਧਦੀ ਪਈ ਹੈ। ਤੁਸੀਂ ਦੇਖਿਆ ਬਿਕਰਮ ਮਜੀਠੀਆ ਨੇ ਕਾਫੀ ਲੀਡਰਾਂ ਨੂੰ ਮਿਲਣ ਤੋਂ ਮਨਾ ਕਰ ਛੱਡਿਆ। ਜਿਵੇਂ ਬਿਕਰਮ ਮਜੀਠੀਆ ਦੇ ਪਰਿਵਾਰ ਤੇ ਔਕੜ ਆਈ ਹੋਈ ਹੈ, ਉਹਨਾਂ ਦੀ ਵਾਈਫ ਗਨੀਵ ਕੌਰ ਮਜੀਠੀਆ ਨੂੰ ਵਿਜੀਲੈਂਸ ਹੌਲੀ ਹੌਲੀ ਘੇਰਦੀ ਪਈ ਹੈ।
ਹੂੰ ਹੂੰ
ਉਹਨਾਂ ਦੇ ਸਾਲਾ ਗਜਪਤ ਸਿੰਘ ਗਰੇਵਾਲ ਨੂੰ ਹੌਲੀ ਹੌਲੀ ਬਿਕਰਮ ਵਿਜੀਲੈਂਸ ਜਿਹੜਾ ਉਹ ਸ਼ਿਕੰਜਾ ਕੱਸਦੀ ਪਈ ਹੈ। ਔਰ ਬਿਕਰਮ ਮਜੀਠੀਆ ਦੇ ਨਾਲ ਇਸ ਟਾਈਮ ਮੋਰਚਾ ਲਾਉਣ ਵਾਲਾ ਕੋਈ ਨਹੀਂ ਖੜਾ। ਮੈਨੂੰ ਯਾਦ ਹੈ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਕੈਪਟਨ ਨੇ ਪਰਚੇ ਦਿੱਤੇ ਸੀ, ਅਕਾਲੀ ਦਲ ਨੇ ਧੂੰਆਂ ਕੱਢ ਦਿੱਤਾ ਸੀ ਸੜਕਾਂ ਤੇ ਰੌਲਾ ਪਾ ਪਾ ਕੇ, ਪੂਰੀ ਤਾਕਤ ਲਾਤੀ ਸੀਗੀ ਮੋਰਚੇ ਲਾ ਲਓ। ਉਹਨਾਂ ਨੇ ਇੱਕ ਇੱਕ ਤਰੀਕ ਤੇ ਜਾਣਾ, ਦਸ ਦਸ ਹਜ਼ਾਰ ਅਕਾਲੀ ਬੱਸਾਂ 'ਚ ਭਰ ਭਰ ਕੇ ਦੌੜਦਾ ਹੁੰਦਾ ਸੀ। ਲੇਕਿਨ ਉਹ ਗੱਲਾਂ ਖਤਮ ਹੋ ਗਈਆਂ। ਇੱਥੋਂ ਹੀ ਪਤਾ ਲੱਗਦਾ ਕਿ ਅਕਾਲੀ ਦਲ 'ਚ ਦਰਾਰ ਹੈ। ਅਕਾਲੀ ਦਲ ਦੇ ਵਿੱਚੋਂ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਕੁਇਟ ਕਰ ਚੁੱਕੇ ਹੋਏ ਆ। ਸਰਦਾਰ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਉਂਦੇ ਆ, ਕਿਉਂਕਿ ਹਜੇ ਐਨਡੀਪੀਐਸ ਪਰਚੇ ਦੇ ਵਿੱਚ ਕੋਈ ਚਲਾਨ ਪੇਸ਼ ਨਹੀਂ ਹੋਇਆ, ਡੀਏ ਦਾ ਕੇਸ ਜ਼ਰੂਰ ਇਹਦਾ ਚਲਾਨ ਪੇਸ਼ ਹੋ ਗਿਆ। ਬਾਹਰ ਆਉਂਦੇ ਆ, ਬਾਹਰ ਆ ਕੇ ਸਿਆਸਤ ਨੂੰ ਕਿਸ ਕਰਵਟ ਤੇ ਲੈ ਕੇ ਜਾਂਦੇ ਆ, ਕਿੱਧਰਲੇ ਪਾਸੇ ਜਾਂਦੇ ਆ, ਇਹ ਆਉਣ ਵਾਲਾ ਰੁਖ ਤੈਅ ਕਰੇਗਾ। ਲੇਕਿਨ ਉਹਨਾਂ ਦੀ ਸਿਆਸਤ ਮੈਨੂੰ ਲੱਗਦਾ ਨਿਵੇਕਲੇ ਢੰਗ ਦੀ ਹੋਏਗੀ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਸਿਆਸਤ ਸਿਆਸਤ ਦੀ, ਪੰਜਾਬ ਦੀ ਸਿਆਸਤ ਦੀ ਬਣਦੀ ਨਜ਼ਰ ਆ ਰਹੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਹੋ ਸਕਦਾ ਕਿ ਆਉਂਦੇ ਇੱਕ ਅੱਧੇ ਮਹੀਨੇ ਦੇ ਵਿੱਚ ਇਹ ਵੀ ਕਲੀਅਰ ਹੋ ਜਾਵੇ, ਹੋ ਸਕਦਾ ਕਿ ਛੇ ਮਹੀਨੇ ਵੀ ਲੱਗ ਜਾਣ, ਪਰ ਤਾਂ ਵੀ ਉਹ ਤੱਕ ਲਈ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ Oneindia Punjabi ਤੇ।